ਟ੍ਰੇਲ ਦੇ ਵਿੱਚ ਕਈ ਵਾਰੀ ਜਾਂਦੇ ਹਾਂ, ਬੱਚਿਆਂ ਦੇ ਇੱਕ ਟ੍ਰੇਲ ਹੁੰਦੇ ਆ ਸਾਈਕਲਿੰਗ ਕਰਨ ਲਈ ਜਾਂ ਘੁੰਮਣ ਲਈ ਅਸੀਂ ਜਾਂਦੇ, ਵਿੱਚ ਤੰਬੂ ਲੱਗੇ ਹੁੰਦੇ ਬੱਚਿਆਂ ਦੇ। ਅਸੀਂ ਆਪਣੀ ਅੱਖੀਂ ਦੇਖਿਆ ਕਈ ਵਾਰੀ ਆਪਣੇ ਪੰਜਾਬ ਦੇ ਕਈ ਬੱਚੇ ਵਿਚਾਰੇ ਡੋਨੇਸ਼ਨ ਲਈ ਬੁੱਕਸ ਲੈ ਕੇ ਖਲੋਤੇ ਹੁੰਦੇ ਕਈ ਤਰ੍ਹਾਂ ਵੀ ਡੋਨੇਟ ਕਰੋ। ਕਿ 8 ਲੱਖ ਲੋਕ ਕੈਨੇਡਾ ਦੇ ਵਿੱਚ ਆਊਟ ਆਫ ਸਟੇਟਸ ਨੇ, ਉਹਨਾਂ ਦੀ ਵੈਬਸਾਈਟ ਤੇ ਅਪਡੇਟ ਹੈ। 8 ਲੱਖ ਲੋਕ ਡੈਪੋਰਟੇਸ਼ਨ ਦੇ ਨੋਟਿਸ ਹੈ, ਕਿਉਂਕਿ ਤੁਹਾਡੇ ਜਿਹੜੇ ਹੈ ਵੀਜ਼ਾ ਐਕਸਟੈਂਡ ਨਹੀਂ ਹੋ ਰਹੇ, ਤੁਹਾਡੀ ਪੜ੍ਹਾਈ ਪੂਰੀ ਹੋ ਗਈ ਹੈ, ਤੁਹਾਡੇ ਕੋਲ ਕੋਈ ਸਕਿੱਲ ਨਹੀਂਗਾ, ਇਸ ਕਰਕੇ you have to go back, ਤੁਹਾਨੂੰ ਵਾਪਸ ਜਾਣਾ ਪਏਗਾ। ਉਹ ਲੋਕ ਹੀ ਗਾਇਬ ਹੋ ਗਏ। ਉਹਨੂੰ ਓਨਟਾਰੀਓ ਗਵਰਨਮੈਂਟ ਨੂੰ ਉਹ ਲੋਕ ਹੀ ਨਹੀਂ ਲੱਭ ਰਹੇ। ਉਹ ਕੋਈ ਪਿੰਡਾਂ 'ਚ ਵੜ ਗਿਆ, ਕਿਤੇ ਵੜ ਗਿਆ। ਹੁਣ ਤੁਸੀਂ ਪਤਾਲ ਦੇ ਵਿੱਚ ਤਾਂ ਨਹੀਂ ਵੜ ਜਾਓਗੇ ਨਾ, ਕਿਤੇ ਤਾਂ ਨਜ਼ਰ ਆਓਗੇ। ਆ ਪਿੱਛੇ ਜੇ ਕੈਲਗਰੀ ਦੇ ਵਿੱਚ ਵੱਡੇ ਲੈਵਲ ਤੇ ਛਾਪੇ ਵੱਜੇ, ਛਾਪਾ ਮਾਰੇ ਹੋਏ ਪਤਾ ਲੱਗਿਆ ਵੀ ਟਰੱਕਿੰਗ ਦੇ ਡਰਾਈਵਰ ਬਿਨਾਂ ਲਾਇਸੈਂਸ ਤੋਂ ਟਰੱਕ ਚਲਾ ਰਹੇ। ਅਕਸਰ ਕੈਨੇਡਾ ਨੂੰ ਇਸ ਤਰ੍ਹਾਂ ਜਦੋਂ ਲੋਕ ਧੋਖਾ ਦਿੰਦੇ ਆ ਤਾਂ ਕੈਨੇਡਾ ਉਦੋਂ ਉਦੋਂ ਸਖਤ ਹੁੰਦਾ।
ਤੁਸੀਂ ਕੋਈ ਇਸ ਤਰ੍ਹਾਂ ਦਾ ਮਾਹੌਲ ਵੇਖਿਆ ਉੱਥੇ, ਇਸ ਤਰ੍ਹਾਂ ਦਾ ਮਾਹੌਲ ਹੋਇਆ ਹੋਵੇ, ਕੋਈ ਬੱਚੀਆਂ ਅਨਸੇਫ ਆਪਣੇ ਆਪ ਨੂੰ ਫੀਲ ਕਰਦੀਆਂ ਹੋਣ?
ਐਸਾ ਹੁੰਦਾ ਵੀ ਜਦੋਂ ਕੁੜੀਆਂ ਮਜਬੂਰ ਹੁੰਦੀਆਂ, ਉਹਨਾਂ ਕੋਲ ਜੌਬ ਨਹੀਂ ਹੁੰਦੀ, ਪਰ ਜਦੋਂ ਇਹੋ ਜਿਹੇ ਦਲਦਲ 'ਚ ਫਸ ਜਾਂਦੇ, ਨਸ਼ਿਆਂ ਦੇ ਦਲਦਲ 'ਚ, ਫਿਰ ਉਹਨਾਂ ਨੂੰ ਲੋਕ ਮਿਸਯੂਜ਼ ਕਰਦੇ ਆ। ਆਪਣੀ ਕਈ ਵਾਰੀ ਅਸੀਂ ਬੱਚੀਆਂ ਨੂੰ ਸ਼ਹਿਰ ਦੇ ਵਿੱਚ ਵੀ ਨਹੀਂ ਇਕੱਲੀ ਨੂੰ ਜਾਣ ਦਿੰਦੇ, ਪਰ ਆਪਾਂ ਦੂਜੇ ਮੁਲਕਾਂ ਦੇ ਜਾਣ ਦੇ ਵਿੱਚ ਭੇਜਣ ਲਈ ਤਿਆਰ ਹੋ ਜਾਂਦੇ। ਇਹ ਤਾਂ ਉਹ ਕਹਾਵਤ ਹੈ ਪੁਰਾਣੇ ਬਜ਼ੁਰਗਾਂ ਦੀ ਵੀ ਅੱਡੀਆਂ ਚੁੱਕ ਕੇ ਫਾਹਾ ਲੈਣਾ। ਬੇਸ਼ੱਕ ਇਹ ਨਹੀਂ ਦੇਖਦੇ ਕਿ ਸਾਡਾ ਬੱਚਾ ਕਾਬਿਲ ਹੈ, 35 40 ਲੱਖ 50 ਲੱਖ ਲਾ ਕੇ ਕਹਿੰਦੇ ਅਸੀਂ ਜਾਣਾ ਹੀ ਜਾਣਾ, ਚਾਹੇ ਉਹ ਡੋਂਕੀ ਲਾ ਕੇ ਕਿਉਂ ਨਾ ਜਾਈਏ। ਇਹੋ ਜਿਹਾ ਕਦਮ ਬੱਚਿਆਂ ਨੂੰ ਨਹੀਂ ਚੁੱਕਣਾ ਚਾਹੀਦਾ। ਜੇ ਤੁਹਾਡੇ ਵਿੱਚ ਸਕਿੱਲ ਹੈ, ਕੋਈ ਕਾਬਲੀਅਤ ਹੈ, ਕੋਈ ਪੜ੍ਹਾਈ ਲਿਖਾਈ ਚੰਗੀ ਕੀਤੀ ਤਾਂ ਸਾਡਾ ਜਾਣਾ ਬਣਦਾ, ਤਾਂ ਕਿ ਮਾਂ ਪਿਓ ਨੂੰ ਵੀ ਆਸ ਰਵੇ। ਜਦਕਿ ਬਹੁਤਾਤ ਬੱਚੇ ਵਿਚਾਰੇ ਇਹੋ ਜਿਹੇ ਜਿਹੜੇ ਪਿੰਡਾਂ ਥਾਵਾਂ ਤੋਂ ਜਾਂ ਹੋਰ ਚੰਗੀ ਉਹਨਾਂ ਕੋਲ ਐਜੂਕੇਸ਼ਨ ਵੀ ਨਹੀਂ ਹੁੰਦੀ, ਪਲੱਸ 2 ਕਰਦੇ ਹੀ 18 18 ਸਾਲ ਦੀ ਉਮਰ 'ਚ ਉੱਥੇ ਜਾ ਕੇ ਵਿਚਾਰੇ ਖਲੋਤੇ, ਨਾ ਉਹਨਾਂ ਕੋਲ ਕੋਈ ਸਕਿੱਲ ਹੈ। ਬਿਨਾਂ ਸਕਿੱਲ ਦੇ ਤਾਂ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਪੰਜਾਬ ਦੇ ਕਿਸੇ ਸ਼ਹਿਰ 'ਚ ਤੁਹਾਨੂੰ ਜੋਬ ਨਹੀਂ ਮਿਲੇਗੀ। ਵੱਧ ਤੋਂ ਵੱਧ ਅਗਲਾ ਇਹ ਕਹੇਗਾ ਇੱਟਾਂ ਸੁੱਟਣੀਆਂ ਛੱਤ ਤੇ ਚੜਾ ਦਿਓ। ਜਦੋਂ ਅਸੀਂ ਆਪਣੇ ਬੱਚੇ ਨੂੰ ਕੋਈ ਸਕਿੱਲ ਦੇ ਕੇ ਨਹੀਂ ਭੇਜ ਰਹੇ, ਕਿਵੇਂ ਆਸ ਰੱਖਦੇ ਹਾਂ ਕਿ ਸਾਡੇ ਬੱਚੇ ਨੂੰ ਕੈਨੇਡਾ ਵਰਗੇ ਮੁਲਕ 'ਚ ਜਾਂਦਾ ਹੀ ਕੰਮ ਮਿਲੇ? ਇਹਨਾਂ ਦੇ ਕਈ ਐਕਟੀਵਿਟੀਜ਼ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਐਂਟੀ ਗਵਰਨਮੈਂਟ ਹੋ ਜਾਂਦੀਆਂ, ਗਵਰਨਮੈਂਟ ਪਸੰਦ ਨਹੀਂ ਕਰਦੀ। ਕਾਰਾਂ ਦੇ ਸ਼ੀਸ਼ੇ ਖੋਲ ਕੇ ਭੰਗੜੇ ਪਾਈ ਜਾਂਦੇ ਆ, ਛੱਤ ਤੇ ਬੋਤਲਾਂ ਕਾਰਾਂ ਦੀਆਂ ਰੱਖ ਕੇ ਤੇ ਬਾਰੀਆਂ ਖੋਲ ਕੇ ਭੰਗੜਾ ਪਾ ਰਹੇ ਹੋ। ਪਾਰਕਿੰਗ ਹੈਗੇ ਨੇ ਵੱਡੇ ਵੱਡੇ ਪਲਾਜ਼ੇ, ਉੱਥੇ ਜਾ ਕੇ ਤੁਸੀਂ ਸਲਿੱਪਾਂ ਮਰਾ ਰਹੇ ਹੋ ਕਾਰਾਂ ਦੀਆਂ। ਇਹ ਕਿਸੇ ਵੀ ਕਮਿਊਨਿਟੀ ਨੂੰ ਸੋਭਾ ਨਹੀਂ ਦਿੰਦਾ। ਕੈਨੇਡਾ ਇੱਕ ਬਹੁਤ ਸ਼ਾਂਤ ਮੁਲਕ ਸੀਗਾ ਤੇ ਉੱਥੋਂ ਦੀ ਛਵੀ ਨੂੰ ਖਰਾਬ ਜਦੋਂ ਜਦੋਂ ਕੋਈ ਕਹੂਗਾ ਤੇ ਜਿਹੜੇ ਇਮੀਗ੍ਰੇਸ਼ਨ ਰੂਲ ਸਖਤ ਹੁੰਦੇ ਜਾਣਗੇ। ਪੋਲੀਟੀਕਲ ਅਦਾਰੇ ਹੈਗੇ, ਉਹਨਾਂ ਨੂੰ ਅੱਗੇ ਚਰਨਾਂ 'ਚ ਬੇਨਤੀ ਕਰੂੰਗਾ ਵੀ ਪੰਜਾਬ ਇੱਕ ਸਾਡਾ ਸੋਨੇ ਦੀ ਚਿੜੀ ਸੀਗਾ ਤੇ ਹੈਗਾ ਤੇ ਰਹੇਗਾ।
ਨਵੀਂ ਸਰਕਾਰ ਜਿਹੜੀ ਬਣੀ ਪੰਜਾਬ 'ਚ, ਉਹ ਕਹਿੰਦੀ ਸੀ ਸੋਨੇ ਚਿੜੀ ਦੁਬਾਰਾ ਬਣਿਆ ਹੀ ਕੰਮ।
ਹਾਂ, ਪਰ ਅਜੇ ਇੰਨੀ ਲੈਵਲ ਤੇ ਨਜ਼ਰ ਨਹੀਂ ਆ ਰਹੀ। ਦਾਅਵਾ ਕਰਨ ਨੂੰ ਗੱਲ ਵੱਖਰੀ ਹੈ। ਉਹ ਸੋਨੇ ਦੀ ਚਿੜੀ ਕਿਤੇ ਕਿਤੇ ਉਹਦਾ ਜਿਹੜੀ ਪਾਲਸ਼ ਝੜਦੀ ਨਜ਼ਰ ਆਉਂਦੀ ਜਦੋਂ ਅਸੀਂ ਦੇਖਦੇ ਹਾਂ ਵੀ ਨਸ਼ਿਆਂ ਨਾਲ ਡਿੱਗੇ ਪਏ ਲੋਕ ਅਜੇ ਵੀ।
ਨਹੀਂ, ਉਹ ਕਹਿੰਦੇ ਸੀ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਤਾ ਹੈ, ਬਹੁਤ ਸਾਰੇ ਘੱਟ ਆ ਰਹੇ ਸੀ ਹੁਣ।
ਦੇਖੋ, ਇੱਕ ਸੱਪ ਲੰਘ ਜੇ ਉਹਦੀ ਲੀਹ ਨੂੰ ਕੁੱਟੀਏ ਤਾਂ ਮੈਂ ਉਹਨੂੰ ਚੰਗਾ ਕਦਮ ਨਹੀਂ ਕਹਿੰਦਾ। ਸੱਪ ਨੂੰ ਵੀ ਦੇਖੋ, ਸੱਪ ਦਾ ਕੀ ਕਰਨਾ, ਜਾਂ ਉਹਨੂੰ ਪਿੰਜਰੇ 'ਚ ਪਾ ਕੇ ਰੱਖੋ ਤੇ ਜਾਂ ਫਿਰ ਉਹਦਾ ਕੋਈ ਹੱਲ ਕੱਢੋ।
ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਕੈਨੇਡਾ ਅਤੇ ਅਮਰੀਕਾ ਦੇ ਵਿੱਚ ਲਗਾਤਾਰ ਹੀ ਕਾਫੀ ਤਣਾਅ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਦੋਂ ਦਾ ਡੋਨਲਡ ਟਰੰਪ ਵੱਲੋਂ ਅਮਰੀਕਾ ਦੇ ਵਿੱਚ ਆਪਣੀ ਸੱਤਾ ਹਾਸਲ ਕੀਤੀ ਗਈ ਹੈ, ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਟੈਰਿਫ ਲਗਾਇਆ ਜਾ ਰਿਹਾ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਕੈਨੇਡਾ ਤੋਂ ਆਏ ਹੋਏ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ। ਬੇਸ਼ੱਕ ਉਹ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਅਤੇ ਇੰਟਰਨੈਸ਼ਨਲ ਲੋਕ ਜਿਹੜੇ ਨੇ ਉਹਨਾਂ ਨੂੰ ਜਾਣਦੇ ਨੇ। ਗੱਲਬਾਤ ਵੀ ਕਰਾਂਗੇ, ਕਿਉਂਕਿ ਲਗਾਤਾਰ ਹੀ ਕੈਨੇਡਾ ਦੇ ਵਿੱਚ ਲੰਮੇ ਸਮੇਂ ਤੋਂ ਉਹ ਰਹਿ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਦੇਖਦੇ ਹੋ, ਟੈਰਿਫ ਲੱਗ ਰਿਹਾ ਲਗਾਤਾਰ ਹੀ, ਕਿਸ ਤਰ੍ਹਾਂ ਦੇ ਹਾਲਾਤ ਨੇ ਕੈਨੇਡਾ ਦੇ ਤੇ ਅਮਰੀਕਾ ਦੇ ਐਸ ਪ੍ਰੈਜ਼ੈਂਟ ਜਿਹੜੇ ਇਸ ਟਾਈਮ ਹਾਲਾਤ ਨੇ?
ਹਾਲਾਤ ਇਹ ਨੇ ਜੀ, ਜਦੋਂ ਦੇ ਜਿਹੜੇ ਡੋਨਾਲਡ ਟਰੰਪ ਆਏ ਨੇ ਅਮਰੀਕਾ ਦੇ ਰਾਸ਼ਟਰਪਤੀ ਤੌਰ ਤੇ, ਤੇ ਲੋਕਾਂ ਨੂੰ ਉਮੀਦ ਸੀ ਜਿਹੜੇ ਕੈਨੇਡਾ ਅਮਰੀਕਾ ਦੇ ਸੰਬੰਧ ਜਿਵੇਂ ਪਹਿਲਾਂ ਨਾਰਮਲ ਚੱਲ ਰਹੇ ਸੀਗੇ ਵੀ ਹੋਰ ਸੁਧਾਰ ਹੋਊਗਾ, ਪਰ ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੀਡੀਆ ਦੇ ਥਰੂ ਵਾਰ ਚੱਲ ਰਿਹਾ ਹੈ ਜਾਂ ਟੈਰਿਫ ਵਾਰ ਸ਼ੁਰੂ ਹੋ ਰਹੀ ਹੈ, ਜਿਹੜਾ ਕਿ ਕਿਤੇ ਨਾ ਕਿਤੇ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ ਕੈਨੇਡਾ ਦੇ, ਬੜੇ ਪਰੇਸ਼ਾਨ ਆ ਉਸ ਚੀਜ਼ ਤੋਂ, ਕਿਉਂਕਿ ਆਮ ਜਿਹੜੇ ਲੋਕ ਆ, ਪਬਲਿਕ ਸਿਟੀਜ਼ਨ ਲੋਕ ਆ, ਜਾਂ ਅਸੀਂ ਜਿਸ ਤਰ੍ਹਾਂ ਪਰਿਵਾਰ ਦੇ ਨਾਲ ਰਹਿ ਰਹੇ ਹਾਂ, ਉਹਨੂੰ ਬਹੁਤ ਇਫੈਕਟ ਕਰਦੀਆਂ ਉਹ ਚੀਜ਼ਾਂ, ਕਿਉਂਕਿ ਜਦੋਂ ਟੈਰਿਫ ਲੱਗੇਗਾ ਤੇ ਆਮ ਜਿਹੜਾ ਨਾਗਰਿਕ ਆ ਉਹ ਤੇ ਬੋਝ ਵਧੇਗਾ। ਕਦੇ 23% ਕਹਿੰਦੇ ਵਧਾ ਦੇਣਾ, ਕਦੇ 25%। ਉਹਦੇ ਨਾਲ ਕੀ ਹੈ ਕਿ ਲੋਕ ਇਨਸਿਕਿਉਰ ਫੀਲ ਕਰਨ ਲੱਗ ਪਏ ਆ, ਬੜੀ ਪ੍ਰੋਬਲਮ ਚੱਲ ਰਹੀ ਹੈ।
ਲੇਕਿਨ ਜਿਸ ਤਰ੍ਹਾਂ ਜਸਟਿਨ ਟਰੂਡੋ ਦੀ ਗੱਲ ਕੀਤੀ ਜਾਵੇ, ਬਹੁਤ ਵਧੀਆ ਉਹਨਾਂ ਦਾ ਟੈਨਿਓਰ ਰਿਹਾ ਔਰ ਤੁਹਾਡੇ ਨਾਲ ਵੀ ਉਹਨਾਂ ਦੀ ਬਹੁਤ ਵਾਰ ਮੁਲਾਕਾਤ ਹੋਈ ਹੈ, ਤੁਸੀਂ ਅਕਸਰ ਹੀ ਉਹਨਾਂ ਨੂੰ ਮਿਲੇ ਵੀ ਹੋ। ਪੰਜਾਬੀਅਤ ਲਈ ਕਿਸ ਤਰ੍ਹਾਂ ਦੇ ਉਹਨਾਂ ਦੇ ਰਹਿੰਦੇ ਨੇ? ਕਿਉਂਕਿ ਪੰਜਾਬ ਲਈ ਹਮੇਸ਼ਾ ਹੀ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਜ਼ਰੂਰ ਪੰਜਾਬ ਦਾ ਜਿਹੜਾ ਵੀ ਵਸਨੀਕ ਹੈ ਉਹ ਚਾਹੁੰਦਾ ਹੈ ਕਿ ਪੰਜਾਬ ਤਰੱਕੀ ਕਰੇ। ਕਿਸ ਤਰ੍ਹਾਂ ਦੇ ਉਹਨਾਂ ਦੇ ਤੁਹਾਨੂੰ ਵੀ ਸਹਿਯੋਗ ਮਿਲਦਾ ਔਰ ਖਾਸ ਤੌਰ ਤੇ ਪੰਜਾਬੀਆਂ ਲਈ ਉਹਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਨਜ਼ਰ ਆਉਂਦਾ ਹੈ?
ਦੇਖੋ ਜੀ, ਤਕਰੀਬਨ ਆਲਮੋਸਟ 10 ਸਾਲ ਉਹਨਾਂ ਨੇ ਰਾਜ ਕੀਤਾ ਕੈਨੇਡਾ ਦੇ ਵਿੱਚ ਐਜ ਏ ਪ੍ਰਾਈਮ ਮਿਨਿਸਟਰ, ਤੇ ਲੋਕ ਉਹਨਾਂ ਨੂੰ ਜਸਟਿਨ ਟਰੂਡੋ ਘੱਟ ਤੇ ਟਰੂਡੋ ਸਿੰਘ ਜ਼ਿਆਦਾ ਨਾਮ ਲੈ ਕੇ ਬੁਲਾਉਂਦੇ ਸੀ ਪੰਜਾਬੀ, ਕਿਉਂਕਿ ਇਹ ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਕਾਮਯਾਬ ਹੋਏ ਆ, ਜਿਹੜੇ NRI ਬਣ ਚੁੱਕੇ ਆ ਅੱਜ ਦੇ ਟਾਈਮ 'ਚ, ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਖੁਸ਼ਹਾਲ ਕੀਤਾ, ਇਹ ਗੱਲ ਮੰਨਣਯੋਗ ਹੈ। ਤੇ ਉਹਨਾਂ ਨੇ ਅੱਛੇ ਇਹੋ ਜਿਹੇ ਲਾਅ ਲੈ ਕੇ ਆਉਂਦੇ ਸੀ ਜਿਹਦੇ ਨਾਲ ਕਿ ਪੰਜਾਬੀ ਵਧੀਆ ਬਿਜ਼ਨਸ ਕਰ ਸਕਣ, ਵਪਾਰੀ ਬਹੁਤ ਕਾਮਯਾਬ ਵੀ ਹੋਏ ਆ। ਤੇ ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਬਦਲਾਵ ਦਿਨ ਬ ਦਿਨ ਨਵੇਂ ਤੋਂ ਨਵੇਂ ਆ ਰਹੇ ਹੈ। ਮੈਨੂੰ ਵੀ ਮਾਣ ਪ੍ਰਾਪਤ ਹੋਇਆ ਕਿ ਦੋ ਵਾਰੀ ਉਹਨਾਂ ਨੇ ਪਾਰਲੀਮੈਂਟ 'ਚ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਨੇ ਆਨਰ ਕੀਤਾ ਸਾਡੀ ਮੇਰੀ ਕਲਾ ਨੂੰ। ਨਾ ਸਿਰਫ ਉਹਨਾਂ ਨੇ ਸਲਾਹਿਆ, ਬਕਾਇਦਾ ਸਾਰੀ ਮਿਨਿਸਟਰੀ ਨੇ, ਜਿਹੜੇ ਉੱਥੋਂ ਦੇ ਮਾਰਕ ਮਿਲਰ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਸੀ ਜਾਂ ਜਿੰਨੀ ਮਿਨਿਸਟਰੀ ਹੈ, ਸਾਰੇ ਮਿਲੇ, ਬਹੁਤ ਐਪਰੀਸ਼ੀਏਟ ਕੀਤਾ। ਪਰ ਅਸੀਂ ਜੇ ਐਜ ਏ ਹੁਣ ਲੋਕਾਂ ਦੇ ਹਾਲਾਤਾਂ ਨੂੰ ਦੇਖੀਏ ਤਾਂ ਮੇਨ ਗੱਲ ਵੱਡੀ ਇਹ ਨਿਕਲ ਕੇ ਆਉਂਦੀ ਕਿ ਆਪਸੀ ਦੋ ਦੇਸ਼ਾਂ ਦੇ ਜਿਹੜੇ ਵਾਰ ਚੱਲ ਰਹੇ ਇੱਕ ਹਿਸਾਬ ਨਾਲ ਮੀਡੀਆ ਦੇ ਥਰੂ, ਰੋਜ਼ ਕੋਈ ਨਾ ਕੋਈ ਅਪਡੇਟ ਟਰੂਡੋ ਸਾਹਿਬ, ਟਰੰਪ ਸਾਹਿਬ ਵੱਲੋਂ ਵੀ ਆ ਜਾਂਦਾ ਤੇ ਕੈਨੇਡੀਅਨ ਸਰਕਾਰ ਵੀ ਕਹਿੰਦੀ ਹੈ ਵੀ ਅਸੀਂ ਇਸ ਤਰ੍ਹਾਂ ਦਾ ਕੁਝ ਹੋਣ ਨਹੀਂ ਦੇਣਾ, ਕਿਉਂਕਿ ਜੋ ਟਰੰਪ ਸਰਕਾਰ ਹੈ ਉਹ ਰੋਜ਼ ਇਹੋ ਜਿਹਾ ਤਕਰੀਬਨ ਦਾਅਵਾ ਕਰ ਰਹੀ ਹੈ ਕਿ ਅਸੀਂ 51 ਜੋ ਸਟੇਟ ਹੈ ਡਿਕਲੇਅਰ ਕਰਨ ਜਾ ਰਹੇ ਹਾਂ, ਅਸੀਂ ਵਿੱਚ ਮਰਜ ਕਰ ਲੈਣਾ। ਤੇ ਜਿਹੜੇ ਕੈਨੇਡੀਅਨ ਹੈ ਮੋਸਟਲੀ ਤਕਰੀਬਨ 30% ਦੇ ਲੋਕ ਹੀ, ਕਰੀਬ 27-30% ਦੇ ਜਿਹੜੇ ਲੋਕ ਹੈ, ਉਹ ਚਾਹੁੰਦੇ ਵੀ ਚਲੋ ਕਰ ਲਓ ਮਰਜ। ਬਾਕੀ ਜਿਹੜੇ 70% ਲੋਕ ਹੈ, ਕਹਿੰਦੇ ਅਸੀਂ ਨਹੀਂ ਚਾਹੁੰਦੇ, ਅਸੀਂ ਇਸ ਦੇਸ਼ ਲਈ ਬਹੁਤ ਕੰਮ ਕੀਤਾ, ਅਸੀਂ ਦੇਸ਼ ਨੂੰ ਬਹੁਤ ਕੁਝ ਸਾਡੀ ਦੇਣ ਹੈ, ਅਸੀਂ ਚਾਹੁੰਦੇ ਨਹੀਂ ਇਹਨੂੰ ਛੱਡ ਕੇ ਹੋਰ ਕਿਤੇ ਜਾਈਏ ਜਾਂ ਇਹਦਾ ਨਾਮ ਕੁਝ ਹੋਰ ਹੋ ਜੇ। ਤਾਂ ਲੋਕਾਂ ਦੇ ਇਮੋਸ਼ਨਸ ਜੁੜੇ ਹੋਏ ਨੇ ਤੇ ਉਹਦੇ ਵਿੱਚ ਜਿਹੜਾ ਆਮ ਨਾਗਰਿਕ ਹੈ, ਬੜਾ ਪਰੇਸ਼ਾਨ ਹੈ। ਪਰ ਦੇਖਿਆ ਜਾਵੇ, ਟਰੰਪ ਸਾਹਿਬ ਨੂੰ ਵੀ ਥੋੜਾ ਜਿਹਾ ਚਾਹੀਦਾ ਹੈ ਕਿ ਇਸ ਚੀਜ਼ ਨੂੰ ਵਧੀਆ ਤਰੀਕੇ ਨਾਲ ਲੈ ਕੇ ਆਉਣ, ਨਾ ਕਿ ਕੋਈ ਧੱਕੇ ਵਾਲਾ ਕੰਮ ਹੋਵੇ।
ਲੇਕਿਨ ਅਕਸਰ ਹੀ ਨੌਜਵਾਨ ਜਿਹੜੇ ਨੇ, ਸਾਡੇ ਪੰਜਾਬ ਦੇ ਨੌਜਵਾਨ ਨੇ, ਉਹ ਵਿਦੇਸ਼ ਜਾ ਕੇ ਆਪਣਾ ਭਵਿੱਖ ਜਿਹੜਾ ਲੱਭਣ ਦੀ ਕੋਸ਼ਿਸ਼ ਕਰਦੇ ਹੋ, ਚਾਹੇ ਉਹ ਸਟੱਡੀ ਵੀਜ਼ਾ ਲੈ ਕੇ ਜਾਂਦੇ ਹੋਣ, ਚਾਹੇ ਉਹ ਡੌਂਕੀਆਂ ਲਗਾ ਕੇ ਜਾਂਦੇ ਹੋਣ। ਤੁਹਾਨੂੰ ਲੱਗਦਾ ਹੈ ਕਿ ਕੈਨੇਡਾ ਬਹੁਤ ਸੇਫ ਕੰਟਰੀ ਮੰਨੀ ਜਾਂਦੀ ਸੀ ਕਿਸੇ ਸਮੇਂ ਤੇ, ਅਮਰੀਕਾ ਬੜੀ ਸੇਫ ਕੰਟਰੀ ਮੰਨੀ ਜਾਂਦੀ ਸੀ, ਤੁਹਾਨੂੰ ਲੱਗਦਾ ਕਿ ਕੋਈ ਥ੍ਰੈਟ ਨਜ਼ਰ ਆ ਰਿਹਾ ਇਸ ਚੀਜ਼ ਨੂੰ ਲੈ ਕੇ? ਅਕਸਰ ਹੀ ਅਸੀਂ ਇਹ ਵੀ ਸੁਣਦੇ ਹਾਂ, ਬਹੁਤ ਸਾਰੇ ਇੰਟਰਵਿਊ 'ਚ ਵੀ ਸੁਣਦੇ ਹਾਂ ਕਿ ਬੱਚੇ ਹੁਣ ਜਿਹੜੇ ਸੜਕਾਂ ਤੇ ਰਹਿਣ ਲਈ ਮਜਬੂਰ ਹੋ ਗਏ ਕੈਨੇਡਾ 'ਚ। ਕਿੰਨੀ ਕੁ ਸੱਚਾਈ ਹੈ ਇਸ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਜਿਹੜਾ ਜ਼ਿਕਰ ਕੀਤਾ ਡੋਂਕੀ ਵਰਡ ਦਾ, ਡੋਂਕੀ ਚਾਹੇ ਉਹ ਯੂਰਪ ਦੀ ਹੋਵੇ, ਯੂਕੇ ਦੀ ਹੋਵੇ, ਚਾਹੇ ਕੈਨੇਡਾ, ਅਮਰੀਕਾ, ਕਿਤੇ ਦੀ ਵੀ, ਡੋਂਕੀ ਕਿਸੇ ਨੂੰ ਵੀ ਨਹੀਂ ਲਾਉਣੀ ਚਾਹੀਦੀ। ਮੈਂ ਕਿਸੇ ਵੀ ਪੰਜਾਬੀ ਨੂੰ, ਕਿਸੇ ਵੀ ਨੌਜਵਾਨ ਨੂੰ ਜਾਂ ਕਿਸੇ ਦੇਸ਼ ਦੇ ਵਿੱਚ ਵਸਦੇ ਵੀ ਕਿਸੇ ਇਨਸਾਨ ਨੂੰ ਵੀ ਨਹੀਂ ਕਹੂੰਗਾ ਕਿ ਡੋਂਕੀ ਲਾਓ। ਉਹ ਜਾਨ ਤੇ ਵੀ ਰਿਸਕੀ ਹੈ ਤੇ ਉਹਦਾ ਕੋਈ ਚੰਗਾ ਇੱਕ ਸਟੇਟਸ ਨਹੀਂ ਹੁੰਦਾ, ਉਹਦਾ ਕੋਈ ਰਿਕਾਰਡ ਨਹੀਂ ਹੁੰਦਾ। ਕਿਸੇ ਵੀ ਦੇਸ਼ ਦੀ ਕੰਧ ਟੱਪ ਕੇ ਜਦੋਂ ਕੋਈ ਬੰਦਾ ਜਾਏਗਾ ਕਿ ਇੱਕ ਚੰਗੀ ਗੱਲ ਨਹੀਂ ਗੀ ਕਿਸੇ ਦੇਸ਼ ਦੇ ਵੀ ਨਾਗਰਿਕ ਲਈ। ਉਸ ਕੰਟਰੀ ਦੀ ਵੀ ਇਨਸਲਟ ਹੁੰਦੀ ਵੀ ਫਲਾਣੇ ਕੰਟਰੀ ਦਾ ਫਲਾਨਾ ਬੰਦਾ ਆ ਕੇ ਸਾਡੇ ਕੰਧ ਟੱਪਿਆ। ਦੂਜੀ ਗੱਲ ਰਹੀ ਗੱਲ, ਜੇ ਆਪਾਂ ਹੁਣ ਕਾਰੋਬਾਰਾਂ ਦੀ ਗੱਲ ਕਰੀਏ, ਵਪਾਰਾਂ ਦੀ ਗੱਲ ਕਰੀਏ, ਜਿਸ ਵੇਲੇ ਕੈਨੇਡਾ ਖੁਦ ਡਗਮਗਾਇਆ ਪਿਆ ਹੋਵੇ, ਕਿਉਂਕਿ ਉੱਥੇ ਜਦੋਂ ਦੇ ਟਰੰਪ ਸਾਹਿਬ ਆਏ ਆ, ਰੋਜ਼ ਕੋਈ ਨਾ ਕੋਈ ਉਹਨਾਂ ਨੂੰ ਪ੍ਰੈਸ਼ਰ ਆਉਂਦਾ ਕਿ ਅਸੀਂ ਵਿੱਚ ਮਿਕਸ ਕਰ ਲੈਣਾ, ਵਿੱਚ ਮਿਲਾ ਲੈਣਾ, ਮਰਜ ਕਰ ਲੈਣਾ। ਉਧਰੋਂ ਕੈਨੇਡਾ ਨੇ ਲਗਾਤਾਰ ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਰੂਲ ਚੇਂਜ ਕੀਤੇ ਹੈ। ਈਵਨ ਕਿ ਐਵਰੀ ਡੇ ਕੋਈ ਨਾ ਕੋਈ ਨਵੀਂ ਤੋਂ ਨਵੀਂ ਖਬਰ ਸੁਣਨ ਨੂੰ ਮਿਲਦੀ ਹੈ ਵੀ ਅੱਜ ਆਹ ਵੀਜ਼ੇ ਬੰਦ ਕਰਤੇ, ਆਹ ਖੋਲਤੇ, ਇਹ ਦੁਬਾਰਾ ਐਕਸਟੈਂਸ਼ਨ ਨਹੀਂ ਮਿਲਣੀ ਇਸ ਵੀਜ਼ੇ ਨੂੰ, ਜਾਂ ਇਸ ਕੈਟਾਗਰੀ ਦੇ ਪੀਆਰ ਅਸੀਂ ਬੰਦ ਕਰਤੇ ਜਾਂ ਆਹ ਖੋਲਤੇ। ਰੋਜ਼ ਕੋਈ ਨਾ ਕੋਈ ਅਪਡੇਟ ਹੁੰਦੀ, ਜਦਕਿ ਕਈ ਕਈ ਮਹੀਨੇ ਪਹਿਲਾਂ ਰੂਲ ਚੇਂਜ ਹੁੰਦੇ ਹੀ ਨਹੀਂ ਸੀ। ਤਾਂ ਉਸ ਦੌਰਾਨ ਕੀ ਹੈ, ਜਿਹੜੇ ਹੁਣ ਪੰਜਾਬ ਦੇ ਜਿਹੜੇ ਬੱਚੇ ਜਾਂ ਹੋਰ ਇੰਡੀਆ ਦੀਆਂ ਸਟੇਟਾਂ ਦੇ ਵਿੱਚੋਂ ਜਾਂਦੇ ਆ, ਉਹ ਹੁਣ ਕਨਫਿਊਜ਼ ਹੈ ਵੀ ਜਾਣਾ ਚਾਹੀਦਾ ਹੈ ਕਿ ਨਹੀਂ। ਜਦਕਿ ਮੈਂ ਤਾਂ ਇਹ ਵੀ ਸੁਣਿਆ ਵੀ ਇੱਥੋਂ ਦੇ ਆਈਲੈਟਸ ਸੈਂਟਰ ਜਿਹੜੇ ਹੈਗੇ, ਉਹ ਖਾਲੀ ਹੋ ਗਏ ਤੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਰੁਝਾਨ ਫਿਰ ਵੱਧ ਗਿਆ, ਬੱਚੇ ਵਧਣੇ ਸ਼ੁਰੂ ਹੋ ਗਏ। ਤਾਂ ਦੇਖਣ ਵਾਲੀ ਗੱਲ ਇਹ ਹੈ, ਜਦੋਂ ਇਹੋ ਜਿਹਾ ਮਾਹੌਲ ਹੋਵੇ ਤਾਂ ਮੇਰੇ ਖਿਆਲ ਨਾਲ ਇਹੋ ਜਿਹਾ ਰਿਸਕ ਲੈਣਾ ਨਹੀਂ ਚਾਹੀਦਾ ਕਿ ਸਾਨੂੰ ਪੁਲਾਂ ਦੇ ਥੱਲੇ ਜਾ ਕੇ ਸੌਣ ਲਈ ਮਜਬੂਰ ਹੋਣਾ ਪਵੇ।
ਇਸ ਤਰ੍ਹਾਂ ਦਾ ਹਾਲਾਤ ਵੇਖੇ ਕਿਸੇ ਜਗ੍ਹਾ ਤੇ ਤੁਸੀਂ ਬੱਚੇ ਕੋਈ ਸੁੱਤੇ ਹੋਣ ਉੱਥੇ?
ਹਾਂਜੀ। ਹਾਂਜੀ, ਅਸੀਂ ਟ੍ਰੇਲ ਦੇ ਵਿੱਚ ਕਈ ਵਾਰੀ ਜਾਂਦੇ ਹਾਂ, ਬੱਚਿਆਂ ਦੇ ਇੱਕ ਟ੍ਰੇਲ ਹੁੰਦੇ ਆ ਸਾਈਕਲਿੰਗ ਕਰਨ ਲਈ ਜਾਂ ਘੁੰਮਣ ਲਈ ਅਸੀਂ ਜਾਂਦੇ ਹਾਂ, ਵਿੱਚ ਤੰਬੂ ਲੱਗੇ ਹੁੰਦੇ ਬੱਚਿਆਂ ਦੇ।
ਬਹੁਤਾਤ ਲੜਕੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਬੇਸ਼ੱਕ ਸਾਡੀਆਂ ਧੀਆਂ ਨੇ, ਉਹ ਬਾਹਰ ਜਾਂਦੀਆਂ ਨੇ, ਕਿ ਉੱਥੇ ਨਜ਼ਰ ਆਉਂਦੀਆਂ ਇਸ ਤਰ੍ਹਾਂ ਦੀ? ਕਿਉਂਕਿ ਅਕਸਰ ਹੀ ਪੰਜਾਬ ਹੁੰਦਾ ਤੇ ਸ਼ਾਇਦ ਧੀਆਂ ਨੂੰ ਸੜਕਾਂ ਤੇ ਸੌਣ ਨੂੰ ਵੀ ਨਾ ਦਿੱਤਾ ਜਾਂਦਾ, ਕਿ ਸ਼ਾਇਦ ਕੋਈ ਨਾ ਕੋਈ ਵਿਅਕਤੀ ਆਪਣੇ ਘਰ ਲੈ ਕੇ ਜਾ ਕੇ ਉਹਨੂੰ ਆਪਣੇ ਘਰ ਵੀ ਰੱਖ ਸਕਦਾ ਸੀ। ਕੀ ਉੱਥੇ ਕੈਨੇਡਾ 'ਚ ਇਸ ਤਰ੍ਹਾਂ ਦੇ ਹਾਲਾਤ ਹੈਗੇ ਨੇ?
ਕਹਿਣਾ ਤਾਂ ਨਹੀਂ ਚਾਹੀਦਾ ਜਦੋਂ, ਹਾਂ, ਹਾਲਾਂਕਿ ਕਈ ਲੋਕ ਕਹਿ ਦਿੰਦੇ ਵੀ ਇਹ ਸਹੀ ਗੱਲ ਨਹੀਂ ਗੀ, ਪਰ ਅਸੀਂ ਆਪਣੀ ਅੱਖੀਂ ਦੇਖਿਆ ਕਈ ਵਾਰੀ ਆਪਣੇ ਪੰਜਾਬ ਦੇ ਕਈ ਬੱਚੇ ਵਿਚਾਰੇ ਡੋਨੇਸ਼ਨ ਲਈ ਬੁੱਕਸ ਲੈ ਕੇ ਖਲੋਤੇ ਹੁੰਦੇ ਕਈ ਤਰ੍ਹਾਂ ਵੀ ਡੋਨੇਟ ਕਰੋ। ਮੋਸਟਲੀ ਯੂਰਪੀਅਨ ਵੀ ਬਹੁਤ ਜ਼ਿਆਦਾ ਹੁੰਦੇ, ਐਸੀ ਗੱਲ ਨਹੀਂ, ਪਰ ਕਈ ਵਾਰੀ ਦੇਖਣ ਨੂੰ ਮਿਲ ਜਾਂਦਾ ਕਿ ਮਜਬੂਰੀ ਦੇ ਮਾਰੇ ਵਿਚਾਰੇ ਪੰਜਾਬੀ ਵੀ ਬੈਠੇ ਹੁੰਦੇ। ਪਰ ਕਿਤੇ ਨਾ ਕਿਤੇ ਉਹਦੇ ਪਿੱਛੇ ਹਾਲਾਤ ਇਹੋ ਜਿਹੇ ਹੁੰਦੇ ਵੀ ਜਦੋਂ ਕੋਈ ਸਬੱਬ ਬਣ ਵੀ ਨਹੀਂ ਰਿਹਾ ਹੁੰਦਾ, ਕੁਝ ਬੱਚੇ ਧੱਕੇ ਨਾਲ ਹੀ ਇੱਕ ਮਾਂ ਪਿਓ ਨੂੰ ਵੀ ਕਹਿੰਦੇ ਇੱਕ ਬੋਝ ਪਾ ਕੇ 35 40 ਲੱਖ, 50 ਲੱਖ ਲਾ ਕੇ ਕਹਿੰਦੇ ਅਸੀਂ ਜਾਣਾ ਹੀ ਜਾਣਾ, ਚਾਹੇ ਉਹ ਡੋਂਕੀ ਲਾ ਕੇ ਕਿਉਂ ਨਾ ਜਾਈਏ। ਇਹੋ ਜਿਹਾ ਕਦਮ ਬੱਚਿਆਂ ਨੂੰ ਨਹੀਂ ਚੁੱਕਣਾ ਚਾਹੀਦਾ। ਜੇ ਤੁਹਾਡੇ ਵਿੱਚ ਸਕਿੱਲ ਹੈ, ਕੋਈ ਕਾਬਲੀਅਤ ਹੈ, ਕੋਈ ਪੜ੍ਹਾਈ ਲਿਖਾਈ ਚੰਗੀ ਕੀਤੀ, ਤਾਂ ਸਾਡਾ ਜਾਣਾ ਬਣਦਾ, ਤਾਂ ਕਿ ਮਾਂ ਪਿਓ ਨੂੰ ਵੀ ਆਸ ਰਵੇ ਵੀ ਅਸੀਂ ਜਾ ਕੇ ਕੁਝ ਕਮਾਈ ਕਰ ਸਕੀਏ ਜਾਂ ਕੁਝ ਕਰੀਏ ਚੰਗਾ। ਜਦਕਿ ਬਹੁਤਾਤ ਬੱਚੇ ਵਿਚਾਰੇ ਇਹੋ ਜਿਹੇ ਜਿਹੜੇ ਪਿੰਡਾਂ ਥਾਵਾਂ ਤੋਂ ਜਾਂ ਹੋਰ ਚੰਗੀ ਉਹਨਾਂ ਕੋਲ ਐਜੂਕੇਸ਼ਨ ਵੀ ਨਹੀਂ ਹੁੰਦੀ, ਪਲੱਸ 2 ਕਰਦੇ ਹੀ 18 18 ਸਾਲ ਦੀ ਉਮਰ 'ਚ ਉੱਥੇ ਜਾ ਕੇ ਵਿਚਾਰੇ ਖਲੋਤੇ, ਨਾ ਉਹਨਾਂ ਕੋਲ ਕੋਈ ਸਕਿੱਲ ਹੈ, ਨਾ ਉਹਨਾਂ ਨੂੰ ਵਧੀਆ ਵੇ ਆਫ ਟਾਕਿੰਗ ਹੁੰਦਾ। ਚਲੋ ਠੀਕ ਹੈ, ਬਹੁਤ ਸਾਰੇ ਲੋਕ ਚੰਗੀ ਗੱਲਬਾਤ ਕਰਨ ਦਾ ਤਜਰਬਾ ਹੁੰਦਾ, ਕਈਆਂ ਨੂੰ ਸਕਿੱਲ ਲੈ ਕੇ ਜਾਂਦੇ ਆ, ਉਹ ਲੋਕ ਕਾਮਯਾਬ ਹੈਗੇ, ਐਸੀ ਗੱਲ ਨਹੀਂ ਕਿ ਕਨੇਡਾ ਦੇ ਵਿੱਚ ਵਧੀਆ ਤਰੱਕੀ ਕਰ ਰਹੇ ਆ ਤੇ ਪੀਆਰ ਦੇ ਵੀ ਨੇੜੇ ਤੇੜੇ ਪਹੁੰਚ ਗਏ, ਮਿਲ ਜੇਗੀ। ਪਰ ਬਹੁਤ ਸਾਰੇ ਬੱਚਿਆਂ ਨੂੰ ਇਸ ਕਰਕੇ ਐਕਸਟੈਂਸ਼ਨ ਨਹੀਂ ਮਿਲ ਰਹੀ ਕਿਉਂਕਿ ਉਹਨਾਂ ਕੋਲ ਕੋਈ ਸਕਿੱਲ ਨਹੀਂ ਗਾ, ਉਹ ਲੇਬਰ ਬੇਸ ਤੇ ਦਿਹਾੜੀਆਂ ਲਾ ਰਹੇ ਸਿਰਫ।
ਲੇਕਿਨ ਜੇਕਰ ਉੱਥੇ ਇਸ ਤਰ੍ਹਾਂ ਦੇ ਹਾਲਾਤ ਨੇ, ਬਹੁਤ ਸਾਰੇ ਪੈਸੇ ਲਗਾ ਕੇ ਜਾ ਰਹੇ ਨੇ, ਤੇ ਹਜੇ ਵੀ ਕਿਉਂ ਨੌਜਵਾਨਾਂ ਦਾ ਰੁਝਾਨ ਕੈਨੇਡਾ ਅਮਰੀਕਾ ਹੀ ਨਜ਼ਰ ਆ ਰਿਹਾ ਤੁਹਾਡੇ ਮੁਤਾਬਿਕ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਰੋਡਾਂ ਤੇ ਸੌਂਦੇ ਹੋਏ ਕੁੜੀਆਂ ਵੀ ਨਜ਼ਰ ਆਉਂਦੀਆਂ, ਮੁੰਡੇ ਵੀ ਨਜ਼ਰ ਆਉਂਦੇ, ਬੈਗਰ ਬਣੇ ਹੋਏ ਨੇ, ਕੀ ਤੁਹਾਨੂੰ ਲੱਗਦਾ ਕਿਉਂ ਰੁਝਾਨ ਉਧਰ ਨਜ਼ਰ ਆਉਂਦਾ? ਕੀ ਲੱਗਦਾ ਕਿ ਕੋਈ ਸ਼ੌਕੀ ਜਿਹੜੀ ਸ਼ੋਹਰਤ ਹਾਸਲ ਕੀਤੀ ਜਾਂ ਕਰਨ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਬੱਚਿਆਂ ਵੱਲੋਂ ਖਾਸ ਤੌਰ ਤੇ?
ਅੱਜ ਕੱਲ੍ਹ ਦੇ ਮੈਂ ਤੁਹਾਨੂੰ ਸੱਚ ਦੱਸਾਂ, ਅਸੀਂ ਆਪਣੇ ਵੀ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਤੇ ਆਏ ਆ ਹੁਣ, ਦੇਖੀਦਾ ਅੱਜ ਕੱਲ੍ਹ ਇੱਕ ਐਕਚੁਅਲੀ ਨਾ ਸਟੇਟਸ ਸਿੰਬਲ ਬਣ ਗਿਆ ਵੀ ਹਾਂਜੀ ਤੁਹਾਡਾ ਬੱਚਾ ਬਾਹਰ ਗਿਆ, ਹਾਂਜੀ ਮੇਰਾ ਗਿਆ, ਮੇਰੇ ਦੋਨੋਂ ਕੁੜੀਆਂ ਮੁੰਡੇ ਦੋਨੋਂ ਗਏ। ਅਗਲਾ ਪਰੇਸ਼ਾਨ ਹੋ ਜਾਂਦਾ, ਯਾਰ ਮੇਰਾ ਬੇਟਾ 12ਵੀਂ ਚ ਕਰ ਰਿਹਾ ਤੇ ਮੈਂ ਕਿਉਂ ਨਾ ਭੇਜਾਂ? ਜੇ ਮੇਰੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਭੇਜਤੇ, ਮੇਰੇ ਭਰਾ ਨੇ ਭੇਜਤੇ, ਛੋਟੇ ਭੈਣ ਨੇ ਭੇਜਤੇ, ਮੇਰੇ ਕਿਉਂ ਨਾ ਜਾਣ? ਇਹ ਤਾਂ ਉਹ ਕਹਾਵਤ ਹੈ ਪੁਰਾਣੇ ਬਜ਼ੁਰਗਾਂ ਦੀ ਵੀ ਅੱਡੀਆਂ ਚੁੱਕ ਕੇ ਫਾਹਾ ਲੈਣਾ। ਬੇਸ਼ੱਕ ਇਹ ਨਹੀਂ ਦੇਖਦੇ ਕਿ ਸਾਡਾ ਬੱਚਾ ਕਾਬਿਲ ਹੈ, ਬੇਸ਼ੱਕ ਆਪਣੀ ਕਈ ਵਾਰੀ ਅਸੀਂ ਬੱਚੀਆਂ ਨੂੰ ਸ਼ਹਿਰ ਦੇ ਵਿੱਚ ਵੀ ਨਹੀਂ ਇਕੱਲੀ ਨੂੰ ਜਾਣ ਦਿੰਦੇ, ਪਰ ਆਪਾਂ ਦੂਜੇ ਮੁਲਕਾਂ ਦੇ ਜਾਣ ਦੇ ਵਿੱਚ ਭੇਜਣ ਲਈ ਤਿਆਰ ਹੋ ਜਾਂਦੇ ਹਾਂ।
ਲੇਕਿਨ ਇੱਕ ਇਹ ਵੀ ਮੀਡੀਆ ਰਿਪੋਰਟ ਦੇਖੀ ਸੀ ਕਿ ਉੱਥੇ ਬੱਚੀ ਨੇ ਕਿਸੇ ਨੇ ਕਿਹਾ ਕਿ ਬੱਚੀ ਦੇ ਨਾਲ ਬਹੁਤ ਸਾਰੇ ਨੌਜਵਾਨ ਕੁਕਰਮ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਤੁਸੀਂ ਕੋਈ ਇਸ ਤਰ੍ਹਾਂ ਦਾ ਮਾਹੌਲ ਵੇਖਿਆ ਉੱਥੇ, ਇਸ ਤਰ੍ਹਾਂ ਦਾ ਮਾਹੌਲ ਹੋਇਆ ਹੋਵੇ, ਕੋਈ ਬੱਚੀਆਂ ਅਨਸੇਫ ਆਪਣੇ ਆਪ ਨੂੰ ਫੀਲ ਕਰਦੀਆਂ ਹੋਣ?
ਦੇਖੋ ਜੀ, ਐਸਾ ਹੁੰਦਾ ਵੀ ਜਦੋਂ ਕੁੜੀਆਂ ਮਜਬੂਰ ਹੁੰਦੀਆਂ, ਉਹਨਾਂ ਕੋਲ ਜੋਬ ਨਹੀਂ ਹੁੰਦੀ, ਮੈਂ ਬਹੁਤਾਤ ਤਾਂ ਇਹੀ ਕਹਿਣਾ ਚਾਹੂੰਗਾ ਕਿ ਐਸੀ ਕੋਈ ਗੱਲ ਨਹੀਂ ਕਿ ਅਨਸੇਫ ਵਾਲੀ ਕੋਈ ਗੱਲ ਨਹੀਂ, ਪਰ ਜਿਹੜੇ ਲੋਕ ਨਸ਼ਿਆਂ 'ਚ ਪੈ ਜਾਂਦੇ ਆ ਹਨਾ, ਬਹੁਤ ਸਾਰੇ ਲੋਕਾਂ ਦੀ ਖਬਰਾਂ ਸੁਣੀਆਂ, ਮੈਂ ਸਿਰਫ ਪੰਜਾਬੀਆਂ ਦੀ ਗੱਲ ਨਹੀਂ ਕਰਦਾ, ਕਿਸੇ ਵੀ ਸਟੇਟ ਦਾ ਹੋ ਸਕਦਾ, ਕਿਸੇ ਵੀ ਕੰਟਰੀ ਦਾ ਬੱਚਾ ਬੱਚੀ ਸਾਡੇ ਭੈਣ ਭਰਾ ਹੀ ਹੈ, ਪਰ ਜਦੋਂ ਇਹੋ ਜਿਹੇ ਦਲਦਲ 'ਚ ਫਸ ਜਾਂਦੇ, ਨਸ਼ਿਆਂ ਦੇ ਦਲਦਲ 'ਚ, ਫਿਰ ਉਹਨਾਂ ਨੂੰ ਲੋਕ ਮਿਸਯੂਜ਼ ਕਰਦੇ ਆ। ਕੁਝ ਏਰੀਆਜ਼ ਹੈਗੇ, ਜਿਵੇਂ ਉੱਥੇ ਮਾਲਟਨ ਏਰੀਆ ਹੈਗਾ ਸਾਡੇ ਉੱਥੇ ਬਰੈਂਪਟਨ ਦੇ ਨੇੜੇ ਹਨਾ, ਜਾਂ ਕੁਝ ਇੱਕ ਏਰੀਏ ਹੈਗੇ ਆ ਜਿੱਥੇ ਇਸ ਤਰ੍ਹਾਂ ਦਾ ਲੋਕ ਫਿਰ ਮਿਸਯੂਜ਼ ਕਰਦੇ ਆ ਕਿ ਤੁਸੀਂ ਰੈਂਟ ਨਾ ਦਿਓ, ਤੁਹਾਡੇ ਕੋਲ ਜੋਬ ਨਹੀਂ ਹੈਗੀ, ਸਾਡੇ ਕੋਲ ਰੁਕ ਜਾਓ ਜਾਂ ਕੁਛ ਹੈ। ਪਰ ਉਹ ਗਿਣਾ ਚੁਣਾ ਕਿਤੇ ਨਾ ਕਿਤੇ ਹੁੰਦਾ, ਐਵੇਂ ਨਹੀਂ ਵੀ ਹਰ ਜਗ੍ਹਾ ਤੇ ਲੋਕ ਬੱਚੀਆਂ
ਕਹਿਣ ਦਾ ਮਤਲਬ ਕਿ ਸੋਸ਼ਲ ਹਰਾਸਮੈਂਟ ਹੈਗੀ ਆ।
ਹਾਂਜੀ, ਦੂਜੀ ਗੱਲ ਖਬਰਾਂ ਦੇ ਵਿੱਚ ਕੁਝ ਜ਼ਿਆਦਾ ਫੈਲਾ ਦਿੰਦੇ ਵਿਊਅਰ ਦੇ ਚੱਕਰਾਂ ਦੇ ਵਿੱਚ, ਬਾਕੀ ਓਵਰਆਲ ਮਿਹਨਤ ਕਰ ਰਹੇ ਬੱਚੇ, ਕਾਮਯਾਬ ਹੈ।
ਕੁਛ ਕੁ ਲੋਕ ਜਿਹੜੇ ਹੈਗੇ, ਜਿਹੜੇ ਮਾਂ ਪਿਓ ਦੇ ਪੈਸੇ ਉਡਾਉਣ ਜਾਂਦੇ ਸਿਰਫ, ਤੁਹਾਨੂੰ ਸੱਚ ਦੱਸਾਂ, ਜਿਨ੍ਹਾਂ ਨੂੰ ਪਤਾ ਵੀ ਸਾਡੇ ਮਾਂ ਪਿਓ ਕੋਲ ਵਾਧੂ ਪੈਸਾ, ਉਹ ਇੱਥੋਂ 50-50 ਹਜ਼ਾਰ ਰੁਪਏ ਮਹੀਨਾ ਉਹਨਾਂ ਤੋਂ ਮੰਗਵਾ ਰਹੇ ਸਗੋਂ, ਇੱਥੋਂ ਕਮਾ, ਉੱਥੋਂ ਕਮਾ ਕੇ ਇੱਥੇ ਕੀ ਭੇਜਣਾ, ਇੱਥੋਂ ਮੰਗਵਾ ਰਹੇ। ਉਹ ਲੋਕ ਫਿਰ ਐਸ਼ ਪ੍ਰਸਤੀਆਂ ਦੇ ਵਿੱਚ ਪੈਂਦੇ ਆ, ਉਹ ਨਸ਼ਿਆਂ 'ਚ ਵੀ ਪੈਂਦੇ ਆ ਤੇ ਉਹ ਲੋਕ ਘੁੰਮਣ ਫਿਰਨ ਨਹੀਂ ਗਏ, ਉਹਨਾਂ ਦਾ ਕੋਈ ਫਾਇਦਾ ਨਹੀਂ। ਲੇਕਿਨ ਜਿਹੜੇ ਬੱਚੇ ਮਿਹਨਤ ਕਰਦੇ, ਅਸੀਂ ਦੇਖਦੇ ਹਾਂ ਕਾਮਯਾਬ ਹੈਗੇ ਆ, ਅਸੀਂ ਉਹਨਾਂ ਨੂੰ ਦਿਲੋਂ ਐਪਰੀਸ਼ੀਏਟ ਵੀ ਕਰਦੇ ਹਾਂ।
ਲੇਕਿਨ ਗੁਰਪ੍ਰੀਤ ਜੀ, ਤੁਸੀਂ ਜਦੋਂ ਤੁਹਾਡਾ ਪਰਿਵਾਰ ਇੱਥੋਂ ਗਿਆ ਸੀਗਾ ਤੇ ਬਹੁਤ ਸਾਰੀਆਂ ਔਕੜਾਂ ਵੀ ਆਈਆਂ ਹੋਣਗੀਆਂ, ਬੇਸ਼ੱਕ ਤੁਹਾਡੇ ਬਹੁਤ ਸਾਰੇ ਵੀਜ਼ੇ ਸੀਗੇ, ਤੁਸੀਂ ਜਿੱਦਾਂ ਹੀ ਉੱਥੇ ਪਰਿਵਾਰ ਲੈ ਕੇ ਗਏ, ਤੁਹਾਨੂੰ ਪੀਆਰ ਦੀ ਵੀ ਆਫਰ ਮੈਂ ਸੁਣਿਆ ਆਈ ਸੀਗੀ ਉਸੇ ਤੁਰੰਤ ਹੀ। ਫਿਰ ਕੀ ਲੱਗਦਾ ਹੈ ਕਿ ਇਹ ਲੀਗਲ ਵੇ ਦੇ ਨਾਲ ਨਹੀਂ ਜਾਣਾ ਚਾਹੀਦਾ ਬੱਚਿਆਂ ਨੂੰ, ਖਾਸ ਤੌਰ ਤੇ ਜਿਸ ਤਰ੍ਹਾਂ ਤੁਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ, ਸਾਰਾ ਪਰਿਵਾਰ ਤੁਸੀਂ ਉੱਥੇ ਆਪਣੇ ਉੱਥੇ ਲੈ ਗਏ ਹੋ, ਕੀ ਲੱਗਦਾ ਨਹੀਂ ਕਿ ਇੱਕ ਲੀਗਲ ਵੇ ਦੇ ਨਾਲ ਆਪਣੇ ਬੱਚਿਆਂ ਨੂੰ ਤਾਂ ਲੈ ਕੇ ਜਾਣਾ ਚਾਹੀਦਾ?
ਦੇਖੋ, ਲੋਕ ਬੱਚੇ 40 40, 35 35 ਲੱਖ, ਮੈਂ ਕਈ ਵਾਰੀ ਦੇਖਿਆ ਸੁਣਿਆ, ਪਿੰਡਾਂ ਦੇ ਲੋਕ ਖਾਸ ਕਰਕੇ, ਮੇਰੇ ਲਈ ਸਾਰੇ ਰਿਸਪੈਕਟੇਬਲ ਨੇ, ਸਾਰਿਆਂ ਦਾ ਮੈਂ ਸਤਿਕਾਰ ਕਰਦਾ, ਪਿੰਡਾਂ ਦੇ ਹੋਣ ਚਾਹੇ ਸ਼ਹਿਰਾਂ ਦੇ ਹੋਣ। ਮਾਂ ਪਿਓ ਤਿਆਰ ਹੋ ਜਾਂਦੇ, 35 ਲੱਖ ਲੈ ਲਓ, 40 ਲੈ ਲਓ, 50 ਲੈ ਲਓ, ਸਾਡੇ ਬੱਚੇ ਨੂੰ ਲੈ ਜਾਓ ਬਾਹਰ, ਕਿਵੇਂ ਵੀ ਲੈ ਜਾਓ। ਮੈਨੂੰ ਤਾਂ ਈਵਨ ਕਈ ਵਾਰੀ ਮੈਂ ਇੰਡੀਆ ਆਉਣਾ ਪੰਜਾਬ ਦੇ ਵਿੱਚ ਤੇ ਕਈ ਕਹਿੰਦੇ ਸਾਡਾ ਬੱਚਾ ਬਾਹਰ ਭੇਜ ਦਿਓ ਆਸਟ੍ਰੇਲੀਆ, ਤੇ ਮੈਂ ਕਿਹਾ ਮੈਂ ਕਿਹੜਾ ਏਜੰਟ ਹੈ ਹਨਾ, ਮੈਂ ਕੋਈ ਕਿਹੜਾ ਇਮੀਗ੍ਰੇਸ਼ਨ ਦਾ ਕੰਮ ਕਰਦਾ। ਤੇ ਲੋਕਾਂ ਦੀ ਇੱਕ ਮੈਂਟੈਲਿਟੀ ਬਣੀ ਹੋਈ ਵੀ ਬਾਹਰ ਜਾਣਾ, ਬਾਹਰ ਜਾਣਾ। ਹੁਣ ਮੈਂ ਅਗਰ ਮੇਰੀ ਐਗਜ਼ਾਮਪਲ ਦਵਾਂ, ਚਲੋ ਆਰਟ ਦੇ ਬੇਸ ਤੇ ਲਾ ਲਓ ਜਾਂ ਸਕਿੱਲ ਦੇ ਬੇਸ ਤੇ, ਮੈਨੂੰ ਡਾਇਰੈਕਟ ਕੈਨੇਡਾ ਦੀ ਪੀਆਰ ਮਿਲੀ ਸੀ। ਅਸੀਂ ਡਾਇਰੈਕਟ ਪੀਆਰ ਹੀ ਇੱਥੋਂ ਲੈਂਡ ਹੋਏ ਜਾ ਕੇ ਉੱਥੇ, ਅਸੀਂ ਪੀਆਰ ਹੀ ਸੀਗੇ ਘਰੋਂ ਹੀ। ਤਾਂ ਇਸ ਤਰ੍ਹਾਂ ਦੇ ਹਜ਼ਾਰਾਂ ਇੱਥੇ ਲੋਕ ਹੈਗੇ, ਸਿਰਫ ਉਹਨਾਂ ਨੂੰ ਅਵੇਅਰਨੈਸ ਨਹੀਂ ਹੈਗੀ, ਜਾਣਕਾਰੀ ਨਹੀਂ ਹੈਗੀ ਚੰਗੀ। ਕੈਨੇਡਾ ਇੱਕ ਇਹੋ ਜਿਹਾ ਮੁਲਕ ਹੈਗਾ, ਜਿਹੜੇ ਚੰਗੇ ਸਕਿਲਡ ਲੋਕ ਹੈ ਉਹਨਾਂ ਨੂੰ ਡਾਇਰੈਕਟ ਪੀਆਰ ਦਿੰਦਾ। ਤੁਸੀਂ ਵੀ ਉਸ ਪ੍ਰੋਗਰਾਮ ਦੇ ਵਿੱਚ ਆ ਸਕਦੇ ਹੋ, ਕੋਈ ਵੀ ਚੰਗਾ ਡਾਕਟਰ ਆ ਸਕਦਾ, ਕੋਈ ਚੰਗਾ ਹੋਰ ਜਿਹੜਾ ਇਲੈਕਟ੍ਰੀਸ਼ੀਅਨ ਹੈ ਉਹ ਆ ਸਕਦਾ। ਉੱਥੇ ਡਾਕਟਰਾਂ ਦੀ ਬੜੀ ਲੋੜ ਹੈ ਜਾਂ ਪਲੰਬਰਾਂ ਦੀ ਲੋੜ ਹੈ, ਡਾਇਰੈਕਟ ਪੀਆਰ ਦੇ ਪ੍ਰੋਗਰਾਮਿੰਗ ਹੈਗੀ ਹੈ। ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਦੇਖੋ, ਉੱਥੇ ਨਹੀਂ ਲੋਕ ਜਾਂਦੇ, ਲੋਕ ਦੂਜੇ ਪਾਸਿਓਂ ਜਾਂਦੇ ਚੋਰ ਦਰਵਾਜ਼ੇ ਵੀ ਸਾਡੇ ਬੱਚੇ ਨੂੰ ਡੋਂਕੀ ਲਵਾ ਦਿਓ।
ਲੇਕਿਨ ਇਸ ਵਿੱਚ ਵੀ ਕਹਿੰਦੇ ਨੇ ਕਿ ਪੈਸੇ ਬੜੇ ਲੱਗ ਜਾਂਦੇ ਨੇ। ਤੁਸੀਂ ਜਦੋਂ ਗਏ ਸੀਗੇ, ਕਿੰਨੇ ਕੁ ਤੁਹਾਡੇ ਪੈਸੇ ਲੱਗੇ?
ਅਸੀਂ ਸਿਰਫ ਇਮੀਗ੍ਰੇਸ਼ਨ ਫੀਸਾਂ ਹੀ ਪੇ ਕੀਤੀਆਂ ਜੋ ਇਹਨਾਂ ਦੀਆਂ ਗਵਰਨਮੈਂਟ ਲਾਅ ਦੇ ਵਿੱਚ ਹੈ। ਅਸੀਂ ਕੋਈ ਹਾਂਜੀ, ਸਾਡੇ ਸਕਿੱਲ ਦੇ ਬੇਸ ਤੇ, ਜਿਵੇਂ ਟਰੈਵਲ, ਮਹਾਰਾਜ ਦੀ ਕਿਰਪਾ ਹੈ ਕਿ ਮੇਰੇ 17 ਵਰਲਡ ਰਿਕਾਰਡ ਹੈ, 7 ਨੈਸ਼ਨਲ ਰੈਕੋਰਡਸ ਹੈ, ਜਾਂ ਮੈਂ ਵਰਲਡ ਵਾਈਡ ਟਰੈਵਲ ਸੀਗਾ, ਉਹਦੇ ਬਿਹਾਫ ਤੇ ਮੈਨੂੰ ਡਾਇਰੈਕਟ ਸਕਿਲਡ ਕੈਟਾਗਰੀ ਦੇ ਵਿੱਚ, ਸੈਲਫ ਐਮਪਲੋਇਡ ਕੈਟਾਗਰੀ ਦੇ ਵਿੱਚ ਡਾਇਰੈਕਟ ਪੀਆਰ ਦਿੱਤੀ ਗਈ ਹੈ।
ਤੇ ਡਾਕੂਮੈਂਟ ਫਿਲ ਕੀਤੇ ਬਸ ਆਪਣੇ? ਅੱਛਾ, ਇੱਕ ਹੋਰ ਮੈਨੂੰ ਗੱਲ ਸ਼ਾਇਦ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਉਂਕਿ ਜਦੋਂ ਡੋਨਾਲਡ ਟਰੰਪ ਵੱਲੋਂ ਇੱਕ ਵੱਡਾ ਮੈਸੇਜ ਦਿੱਤਾ ਗਿਆ ਕਿ 18,000 ਦੇ ਕਰੀਬ ਪੰਜਾਬੀ ਜਿਹੜੇ ਨੇ ਉਹਨਾਂ ਨੂੰ ਡਿਟੇਨ ਕਰ ਲਿੱਤਾ ਆ, ਫਿਰ ਕਈ ਲੋਕ ਸੀਗੇ ਜਿਹੜੇ ਕੈਨੇਡਾ ਤੋਂ ਅਮਰੀਕਾ ਜਾ ਰਹੇ ਸਨ, ਜਿਹੜੇ ਅਮਰੀਕਾ ਤੋਂ ਕੈਨੇਡਾ ਫਿਰ ਵਾਪਸ ਸ਼ਿਫਟ ਹੋਣੇ ਸ਼ੁਰੂ ਹੋਏ। ਉਸ ਤੋਂ ਬਾਅਦ ਉੱਥੇ ਕੋਈ ਤੁਹਾਨੂੰ ਲੱਗਾ ਕਿ ਇਹ ਹੁਣ ਰਸ਼ ਉੱਥੇ ਪੈਣਾ ਦੁਬਾਰਾ ਸ਼ੁਰੂ ਹੋ ਜਾਏਗਾ ਕੈਨੇਡਾ, ਉਹ ਕੈਨੇਡਾ ਗਵਰਨਮੈਂਟ ਨੂੰ ਨਾ ਕਿਤੇ ਇਹ ਜਿਹੜਾ ਡਿਪੋਰਟ ਕਰਨ ਦੀ ਜ਼ਰੂਰਤ ਪੈ ਰਹੀ, ਕੋਈ ਇਸ ਤਰ੍ਹਾਂ ਦਾ ਉੱਥੇ ਇਸ਼ੂ ਬਣਦਾ ਨਜ਼ਰ ਆਇਆ ਕਿਸੇ ਸਮੇਂ?
ਮੈਂ ਤੁਹਾਨੂੰ ਸੱਚ ਦੱਸਾਂ ਜੀ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਮੈਂ ਲਾਸਟ ਨਵੰਬਰ ਦਸੰਬਰ ਅਮਰੀਕਾ ਹੀ ਸੀਗਾ ਤੇ ਕੈਨੇਡਾ ਤਾਂ ਅਸੀਂ ਰਹਿ ਹੀ ਰਹੇ ਹਾਂ। ਦੇਖੋ ਜੀ, ਮੋਸਟਲੀ ਬਹੁਤ ਸਾਰੀਆਂ ਕਮਿਊਨਿਟੀਆਂ ਨੇ ਇੰਡੀਆ ਦੇ ਵਿੱਚੋਂ ਹੀ, ਪੰਜਾਬ ਦੇ ਵਿੱਚੋਂ ਵੀ ਬੱਚੇ ਹੁੰਦੇ ਆ ਜਾਂ ਅਲੱਗ-ਅਲੱਗ ਸਟੇਟਾਂ, ਹਰਿਆਣਾ, ਯੂਪੀ, ਗੁਜਰਾਤ ਦੇ, ਇੱਧਰ ਦੇ, ਰਾਜਸਥਾਨ ਦੇ ਬੱਚੇ।
ਇਹਨਾਂ ਦੇ ਕਈ ਐਕਟੀਵਿਟੀਜ਼ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਐਂਟੀ ਗਵਰਨਮੈਂਟ ਹੋ ਜਾਂਦੀਆਂ, ਗਵਰਨਮੈਂਟ ਪਸੰਦ ਨਹੀਂ ਕਰਦੀ। ਕਾਰਾਂ ਦੇ ਸ਼ੀਸ਼ੇ ਖੋਲ ਕੇ ਭੰਗੜੇ ਪਾਈ ਜਾਂਦੇ ਆ, ਛੱਤ ਤੇ ਬੋਤਲਾਂ ਕਾਰਾਂ ਦੀਆਂ ਰੱਖ ਕੇ ਤੇ ਬਾਰੀਆਂ ਖੋਲ ਕੇ ਭੰਗੜਾ ਪਾ ਰਹੇ ਹੋ। ਤੁਸੀਂ ਜਿਹੜੇ ਪਾਰਕਿੰਗ ਹੈਗੇ ਨੇ ਵੱਡੇ ਵੱਡੇ ਪਲਾਜ਼ੇ, ਉੱਥੇ ਜਾ ਕੇ ਤੁਸੀਂ ਸਲਿੱਪਾਂ ਮਰਾ ਰਹੇ ਹੋ ਕਾਰਾਂ ਦੀਆਂ, ਜਾਂ ਕੋਈ ਰੋਂਗ ਸਾਈਡ ਡਰਾਈਵਿੰਗ ਕਰਕੇ ਦਿਖਾ ਰਹੇ ਹੋ, ਰਫ ਗੱਡੀ ਚਲਾ ਰਹੇ ਹੋ, ਜਾਂ ਮਿਸਬਿਹੇਵ ਕਿਸੇ ਨਾਲ ਕਰ ਰਹੇ ਹੋ। ਸਕੂਲ ਕਾਲਜਾਂ ਦੀਆਂ ਵਿੱਚੋਂ ਵੀਡੀਓ ਆਉਂਦੀਆਂ। ਇਹ ਕਿਸੇ ਵੀ ਕਮਿਊਨਿਟੀ ਨੂੰ ਸੋਭਾ ਨਹੀਂ ਦਿੰਦਾ। ਮੈਂ ਗੱਲ ਪੰਜਾਬ ਤਾਈਂ ਸੀਮਿਤ ਨਹੀਂ ਕਰਦਾ, ਕਿਸੇ ਵੀ ਕਮਿਊਨਿਟੀ ਦਾ ਗਿਆ ਹੋਵੇ, ਇੱਕ ਚੰਗਾ ਮੈਸੇਜ ਨਹੀਂ ਗਾ। ਕੈਨੇਡਾ ਇੱਕ ਬਹੁਤ ਸ਼ਾਂਤ ਮੁਲਕ ਸੀਗਾ ਤੇ ਉੱਥੋਂ ਦੀ ਛਵੀ ਨੂੰ ਖਰਾਬ ਜਦੋਂ ਜਦੋਂ ਕੋਈ ਕਹੂਗਾ ਤੇ ਜਿਹੜੇ ਇਮੀਗ੍ਰੇਸ਼ਨ ਰੂਲ ਸਖਤ ਹੁੰਦੇ ਜਾਣਗੇ। ਜਿਹੜਾ ਆਪਣੀ ਮਿਹਨਤ ਦੇ ਨਾਲ, ਲਗਨ ਦੇ ਨਾਲ ਉੱਥੇ ਕੰਮ ਕਰ ਰਿਹਾ, ਉਹਨੂੰ ਕਾਮਯਾਬੀ ਕੱਲ ਵੀ ਸੀ ਤੇ ਅੱਜ ਵੀ ਹੈ।
ਲੇਕਿਨ ਜੇਕਰ ਹੁਣ ਨੌਜਵਾਨ ਜੇਕਰ ਸੁਣਦੇ ਹੋਣ ਸਾਡਾ ਇਹ ਪੋਡਕਾਸਟ, ਤੇ ਤੁਸੀਂ ਉਹਨਾਂ ਨੂੰ ਕੀ ਅਪੀਲ ਕਰੋਗੇ? ਲੱਗਦਾ ਉੱਥੇ ਸਕਿੱਲਸ ਹੈਗੇ ਨੇ? ਜੇ ਸਕਿੱਲਸ ਹੈਗੇ ਨੇ ਤੇ ਕਿਹੜੇ ਸਕਿੱਲਸ ਦੇ ਤਹਿਤ ਉਹ ਉੱਥੇ ਜਾਣ ਤਾਂ ਜੋ ਕਿ ਸ਼ਫਲ ਨਾ ਹੋਣਾ ਪਵੇ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਜਾਂ ਇਸ ਤਰ੍ਹਾਂ ਦੀ ਜਗ੍ਹਾ ਤੇ ਉੱਤੇ? ਕੀ ਤੁਸੀਂ ਸਮਝਦੇ ਕੀ ਹੋਣਾ ਚਾਹੀਦਾ ਇਹਦੇ ਪਿੱਛੇ?
ਦੇਖੋ ਜੀ, ਮੋਸਟਲੀ ਮੈਂ 70-80% ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮਾਲਸ 'ਚ ਜਾਂਦੇ ਹਾਂ, ਸ਼ੋਪਿੰਗ ਕਰਨ ਜਾਂਦੇ ਹਾਂ, ਕਿਤੇ ਵੀ ਬੱਚੇ ਮਿਲਦੇ ਆ, ਚਾਹੇ ਬੱਚੇ ਹੋਣ ਚਾਹੇ ਸਾਡੀਆਂ ਬੱਚੀਆਂ ਹੋਣ, ਧੀਆਂ ਭੈਣਾਂ ਹੀ ਆ ਸਾਡੀਆਂ। ਮੈਂ ਜਾਣਨ ਦੀ ਕੋਸ਼ਿਸ਼ ਕਰਦਾ ਨਾ ਵੀ ਜੋਬ ਹੈਗੀ ਹੈ, ਕੰਮ ਕਰ ਰਹੇ ਹੋ, ਰਹਿ ਰਹੇ ਹੋ, ਕੋਈ ਪ੍ਰੋਬਲਮਸ ਆ ਰਹੀਆਂ, ਕੀ ਆ ਰਹੀਆਂ, ਤਾਂ ਹੀ ਜਾਣਾਂਗੇ ਨਾ, ਕਿਉਂਕਿ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਖਬਰਾਂ ਹੁੰਦੀਆਂ, ਪਤਾ ਲੱਗਦਾ ਵੀ ਮੋਸਟਲੀ ਲੋਕ ਬੱਚੇ ਕਹਿੰਦੇ ਸਰ ਕਿਤੇ ਕੰਮ ਹੈਗਾ ਤਾਂ ਦਵਾ ਦਿਓ, ਕਿਤੇ ਲਿੰਕ ਹੈਗਾ ਤਾਂ ਦਵਾ ਦਿਓ। ਪੁੱਛਿਓ ਆਉਂਦਾ ਕੀ ਹੈ, ਆਉਂਦਾ ਨਹੀਂ ਕੁਛ। ਹਨਾ, ਇੰਗਲਿਸ਼ ਦਾ ਸਕਿੱਲ ਹੈਗਾ, ਉਹ ਵੀ ਨਹੀਂ ਹੈਗਾ। ਹਨਾ, ਕੀ ਕਰਦੇ ਸੀ ਉੱਥੇ? ਜ਼ਿਮੀਂਦਾਰਾ ਕਰਦੇ ਸੀ ਪੰਜਾਬ 'ਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ। ਸਾਡੇ ਕੋਲ ਕੋਈ ਸਕਿੱਲ ਨਹੀਂ ਹੁੰਦਾ। ਬਿਨਾਂ ਸਕਿੱਲ ਦੇ ਤਾਂ ਤੁਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਪੰਜਾਬ ਦੇ ਕਿਸੇ ਸ਼ਹਿਰ 'ਚ ਤੁਹਾਨੂੰ ਜੋਬ ਨਹੀਂ ਮਿਲੇਗੀ। ਵੱਧ ਤੋਂ ਵੱਧ ਅਗਲਾ ਇਹ ਕਹੇਗਾ ਇੱਟਾਂ ਸੁੱਟਣੀਆਂ, ਛੱਤ ਤੇ ਚੜਾ ਦਿਓ। ਜਦੋਂ ਅਸੀਂ ਆਪਣੇ ਬੱਚੇ ਨੂੰ ਕੋਈ ਸਕਿੱਲ ਦੇ ਕੇ ਨਹੀਂ ਭੇਜ ਰਹੇ, ਕਿਵੇਂ ਆਸ ਰੱਖਦੇ ਹਾਂ ਕਿ ਸਾਡੇ ਬੱਚੇ ਨੂੰ ਕੈਨੇਡਾ ਵਰਗੇ ਮੁਲਕ 'ਚ ਜਾਂਦਾ ਹੀ ਕੰਮ ਮਿਲ ਜੇ?
ਲੇਕਿਨ ਕਈ ਮੂਵੀਜ਼ ਵੀ ਸਾਹਮਣੇ ਆਈਆਂ ਨੇ, ਬਹੁਤ ਸਾਰੀਆਂ ਮੂਵੀਆਂ ਨੇ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਲੇਕਿਨ ਉਹਦੇ ਵਿੱਚ ਦਿਖਾਉਂਦੇ ਨੇ ਕਿ ਸਕਿੱਲ ਨਾ ਹੋਣ ਕਾਰਨ ਉਹਨਾਂ ਦੂਸਰੇ ਘਰਾਂ ਦੇ ਵਿੱਚ ਸ਼ਿਫਟ ਹੋਣਾ ਪੈਂਦਾ ਜਦੋਂ ਪੁਲਿਸ ਪੈਂਦੀ ਹੈ। ਤੁਹਾਨੂੰ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਨਜ਼ਰ ਆਉਂਦੀਆਂ ਜਦੋਂ ਲੋਕ ਉੱਥੇ ਭੱਜਦੇ ਹੋਏ ਨਜ਼ਰ ਆਉਂਦੇ ਨੇ ਕਿ ਆਹ ਘਰ ਛੱਡ ਦੋ, ਹੁਣ ਦੂਸਰੇ ਘਰ ਚੱਲ ਜਾਓ, ਵੀਜ਼ਾ ਨਹੀਂ ਹੈਗਾ ਜਾਂ ਪਾਸਪੋਰਟ ਦੇ ਉੱਤੇ ਉਨੀ ਕੁ ਦੇਰ ਦੀ ਮੋਹਰ ਨਹੀਂ ਹੈਗੀ, ਲੁੱਕ ਗਈ, ਆਪਣੇ ਮਾਪੇ ਦਾ ਕਰਜ਼ਾ ਲਾ ਲਏ। ਕਦੀ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿਸ ਜਗ੍ਹਾ ਦੇ ਉੱਤੇ?
ਮੈਂ ਹੁਣੇ ਥੋੜੀ ਦੇਰ ਪਹਿਲਾਂ ਹੀ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇੱਕ ਫੈਕਟ ਦੇਖ ਰਿਹਾ ਸੀਗਾ। ਇਮੀਗ੍ਰੇਸ਼ਨ ਕਿਸੇ ਲਾਇਰ ਨੇ ਬੋਲਿਆ ਕਿ 8 ਲੱਖ ਲੋਕ ਕੈਨੇਡਾ ਦੇ ਵਿੱਚ ਆਊਟ ਆਫ ਸਟੇਟਸ ਨੇ। ਉਹਨਾਂ ਦੀ ਵੈਬਸਾਈਟ ਤੇ ਅਪਡੇਟ ਹੈ, 8 ਲੱਖ ਲੋਕ। ਈਵਨ ਕਿ ਪਿਛਲੇ 3-4 ਮਹੀਨਿਆਂ ਦੇ ਵਿੱਚ ਉਹਨਾਂ ਨੇ 30,000 ਲੋਕਾਂ ਨੂੰ ਯੈਲੋ ਜਿਹੜੇ ਨੋਟਿਸ ਹੈ ਉਹ ਭੇਜੇ ਗਏ ਵੀ ਆਹ ਤੁਹਾਨੂੰ ਡੈਪੋਰਟੇਸ਼ਨ ਦੇ ਨੋਟਿਸ ਹੈ, ਕਿਉਂਕਿ ਤੁਹਾਡੇ ਜਿਹੜੇ ਹੈ ਵੀਜ਼ਾ ਐਕਸਟੈਂਡ ਨਹੀਂ ਹੋ ਰਹੇ, ਪਰਮਿਟ, ਤੁਹਾਡੀ ਪੜ੍ਹਾਈ ਪੂਰੀ ਹੋ ਗਈ ਹੈ, ਤੁਹਾਡੇ ਕੋਲ ਕੋਈ ਸਕਿੱਲ ਨਹੀਂਗਾ, ਇਸ ਕਰਕੇ you have to go back. ਠੀਕ ਹੈ, ਤੁਹਾਨੂੰ ਵਾਪਸ ਜਾਣਾ ਪਏਗਾ। ਉਹ ਲੋਕ ਹੀ ਗਾਇਬ ਹੋ ਗਏ। ਉਹਨੂੰ ਓਨਟਾਰੀਓ ਗਵਰਨਮੈਂਟ ਨੂੰ ਉਹ ਲੋਕ ਹੀ ਨਹੀਂ ਲੱਭ ਰਹੇ। ਉਹ ਕੋਈ ਪਿੰਡਾਂ 'ਚ ਵੜ ਗਿਆ, ਕਿਤੇ ਵੜ ਗਿਆ। ਹੁਣ ਤੁਸੀਂ ਪਤਾਲ ਦੇ ਵਿੱਚ ਤਾਂ ਨਹੀਂ ਵੜ ਜਾਓਗੇ ਨਾ, ਕਿਤੇ ਤਾਂ ਨਜ਼ਰ ਆਓਗੇ। ਅਕਸਰ ਕੈਨੇਡਾ ਨੂੰ ਇਸ ਤਰ੍ਹਾਂ ਜਦੋਂ ਲੋਕ ਧੋਖਾ ਦਿੰਦੇ ਆ ਤਾਂ ਕੈਨੇਡਾ ਉਦੋਂ ਉਦੋਂ ਸਖਤ ਹੁੰਦਾ।
ਗੱਲ ਕਰੀਏ ਵੀ ਹੁਣ ਦੇ ਲੋਕਾਂ ਨੂੰ ਜਾਣਾ ਚਾਹੀਦਾ ਹੈ ਕਿ ਨਹੀਂ? ਤੁਸੀਂ ਇਹ ਦੇਖ ਲਓ ਵੀ ਜਿਹੜੇ ਗਏ ਹੈ, ਬਿਨਾਂ ਸਕਿੱਲ ਦੇ ਗਏ ਹੈ, ਅੱਜ ਉਹ ਫਰਾਰ ਹੈ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਲੋਕ ਮਿਹਨਤ ਕਰਦੇ, ਸਲੂਟ ਹੈ ਉਹਨਾਂ ਨੂੰ ਬਈ।
ਤੁਸੀਂ ਵੀ ਗਏ ਹੋ, ਤੁਸੀਂ ਵੀ ਰਹੇ ਹੋ ਉੱਥੇ।
ਹਾਂਜੀ, ਮੈਂ ਮੇਰੀ ਗੱਲ ਨਹੀਂ ਸਿਰਫ ਕਰਦਾ, ਹੋਰ ਵੀ ਬੜੇ ਸਾਰੇ ਲੋਕ ਆ ਕਾਮਯਾਬ ਹੈ, ਹਾਂ, ਸਕਿੱਲਡ ਹੈ, ਹਾਂਜੀ।
ਬਹੁਤ ਸਾਰੇ ਪੰਜਾਬੀਆਂ ਨੇ ਬੜਾ ਨਾਮ ਉੱਚਾ ਕੀਤਾ ਹੈ, ਬਹੁਤ ਸਾਰੇ ਪੰਜਾਬੀਆਂ ਨੇ।
ਲੋਕ ਕਈ ਕੰਸਟਰਕਸ਼ਨ ਦੇ ਵਿੱਚ ਚੰਗੇ ਗਏ, ਕਈ ਟਰੱਕਿੰਗ ਦੇ ਵਿੱਚ ਆਪਣੀਆਂ ਕੰਪਨੀਆਂ ਸਟੈਂਡ ਕੀਤੀਆਂ, ਹਾਂ, ਕਈ ਰੀਅਲ ਸਟੇਟ ਦੇ ਵਿੱਚ ਗਏ ਆ, ਬੜੇ ਕਾਮਯਾਬ ਹੈ ਬੱਚੇ, ਕਈਆਂ ਨੇ ਇਮੀਗ੍ਰੇਸ਼ਨ ਆਪਣੀ ਪੜ੍ਹਾਈ ਕੀਤੀ ਹੈ।
ਹਾਂ, ਟਰਾਂਸਪੋਰਟਸ ਬੜੀਆਂ ਵੱਡੀਆਂ ਵੱਡੀਆਂ ਗਈਆਂ ਉਹਨਾਂ ਦੀਆਂ।
ਪਰ ਹੁਣ ਕੈਨੇਡੀਅਨ ਗਵਰਨਮੈਂਟ ਕਹਿ ਰਹੀ ਹੈ ਤੁਸੀਂ ਸਾਡੇ ਸਾਹਮਣੇ ਪੇਸ਼ ਹੋਵੋ, ਤੇ 18 18 30 30 ਹਜ਼ਾਰ ਬੱਚਾ ਗਾਇਬ ਹੋ ਰਿਹਾ ਓਨਟਾਰੀਓ ਦੇ ਵਿੱਚੋਂ, ਤੇ ਜਿਹੜੇ ਸਾਰੀਆਂ ਸਟੇਟਾਂ ਦੇ ਵਿੱਚ ਕਿੰਨੇ ਬੱਚੇ ਗਾਇਬ ਹੋਏ ਹੋਣਗੇ? ਆਪਾਂ ਇੱਕ ਜੋ ਸੁਣੀ ਸੁਣਾਈ ਗੱਲ ਨਹੀਂ ਕਰ ਰਹੇ, ਜੋ ਅਸੀਂ ਸਾਹਮਣੇ ਸਟੇਟਸ ਦੇਖਦੇ ਹਾਂ, ਜੋ ਸਾਹਮਣੇ ਸਾਡੇ ਆਉਂਦਾ, ਵੈਬਸਾਈਟਾਂ ਤੇ ਅਪਡੇਟ ਹੈ ਕਿ ਇੰਨੇ ਲੋਕਾਂ ਨੂੰ ਇੱਕ ਪੀਲਾ ਯੈਲੋ ਨੋਟਿਸ ਹੁੰਦਾ, ਉਹਨੂੰ ਡੈਪੋਰਟੇਸ਼ਨ ਲੈਟਰ ਕਹਿੰਦੇ ਆ। ਕਈਆਂ ਨੂੰ ਡਾਇਰੈਕਟ ਉਹ ਕੰਪਨੀਆਂ 'ਚ ਜਾ ਕੇ ਫੜ ਲੈਂਦੇ ਵੀ ਹਾਂ 100 ਬੰਦਾ ਕੰਮ ਕਰ ਰਿਹਾ, ਇਹਨਾਂ ਦੇ ਵਿੱਚੋਂ 17 ਕੋਲ ਡਾਕੂਮੈਂਟਸ ਨਹੀਂ ਹੈਗੇ।
ਅਬ ਜੇ ਫਿਰ ਅਮਰੀਕਾ ਨੇ ਜਦੋਂ ਡਿਪੋਰਟ ਕੀਤਾ, ਜਦੋਂ ਇੱਦਾਂ ਡਿਟੇਨ ਕੀਤਾ, ਤਾਂ ਫਿਰ ਕਹਿੰਦੇ ਸੀ ਗਲਤ ਹੋ ਰਿਹਾ। ਜੇ ਫਿਰ ਲੁਕੋਗੇ ਤਾਂ ਫਿਰ ਉਹਨਾਂ ਨੇ ਡਿਟੇਨ ਕਰਨਾ ਹੀ ਆਪਣਾ।
ਦੂਜੀ ਗੱਲ ਹੁਣ ਗੱਲ ਕਰੀਏ ਆ, ਪਿੱਛੇ ਜੇ ਕੈਲਗਰੀ ਦੇ ਵਿੱਚ ਵੱਡੇ ਲੈਵਲ ਤੇ ਛਾਪੇ ਵੱਜੇ, ਛਾਪਾ ਮਾਰੇ ਹੋਏ ਪਤਾ ਲੱਗਿਆ ਵੀ ਟਰੱਕਿੰਗ ਦੇ ਡਰਾਈਵਰ ਬਿਨਾਂ ਲਾਇਸੈਂਸ ਤੋਂ ਟਰੱਕ ਚਲਾ ਰਹੇ, ਜਦ ਕਿ ਉਸ ਕੰਟਰੀ ਦੇ ਵਿੱਚ ਕਾਰ ਵੀ ਚਲਾਉਣੀ ਗੈਰ ਕਾਨੂੰਨੀ ਹੈ, ਬਹੁਤ ਵੱਡਾ ਰਿਸਕ ਹੈ ਤੁਹਾਡੇ ਉੱਤੇ, ਕਿਉਂਕਿ ਉੱਥੋਂ ਦੇ ਜਿਹੜੇ ਟਰਨਸ ਨੇ, ਜਿਵੇਂ ਆਪਾਂ ਲੈਫਟ ਟਰਨ ਲੈਂਦੇ ਆ ਜਾਂ ਵੱਡੇ ਵੱਡੇ ਮੋਟਰਵੇ ਤੇ ਕਿਸ ਤਰ੍ਹਾਂ ਡਰਾਈਵ ਕਰਨੀ ਹੈ, ਕਿਹੜੇ ਕਿਹੜੇ ਰੂਲ ਫੋਲੋ ਕਰਨੇ ਆ, ਪਲਾਜ਼ੇ ਦੇ ਵਿੱਚ ਕਿਸ ਤਰ੍ਹਾਂ ਗੱਡੀ ਪਾਰ ਕਰਨੀ ਹੈ, ਕਿੱਧਰੋਂ ਲਿਜਾਣੀ ਹੈ, ਕੱਢਣੀ ਹੈ, ਟਰੱਕ ਕਿਵੇਂ ਚਲਾਉਣਾ ਹੈ, ਬਹੁਤ ਕੰਪਲਿਕੇਟਿਡ ਕੰਮ ਹੈ। ਜੇ ਤਾਂ ਤੁਹਾਡੇ ਉਹਦੇ ਕੋਲ ਸਕਿੱਲਡ ਦੀ ਡਿਗਰੀ ਨਹੀਂ ਗੀ, ਲਾਇਸੈਂਸ ਨਹੀਂ ਹੈਗਾ, how can you drive? ਤੁਸੀਂ ਡਰਾਈਵ ਕਿਵੇਂ ਕਰ ਰਹੇ ਹੋ? ਮੈਂ ਤਾਂ ਹੈਰਾਨ ਹਾਂ। ਤੇ ਇੰਨੇ ਲੋਕ ਫੜੇ ਗਏ, ਉਹਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਲੋਕ ਸੀਗੇ, ਈਵਨ ਹੋਰ ਕੰਟਰੀਆਂ ਦੇ ਵੀ ਲੋਕ ਸੀਗੇ। ਮੈਂ ਇਕੱਲੇ ਪੰਜਾਬ ਜਾਂ ਇੰਡੀਆ ਦੀ ਗੱਲ ਨਹੀਂ ਕਰਦਾ। ਇਹ ਚੰਗੀ ਗੱਲ ਨਹੀਂ ਗੀ।
ਤੁਹਾਨੂੰ ਲੱਗਦਾ ਕਿ ਜਿਹੜਾ ਅਮਰੀਕਾ ਤੋਂ ਜਹਾਜ਼ ਆਇਆ, ਪੰਜਾਬੀ ਪੰਜਾਬੀ ਕਹਿ ਕੇ ਪੰਜਾਬੀਆਂ ਨੂੰ ਬਦਨਾਮ ਕੀਤਾ, ਤੁਹਾਨੂੰ ਲੱਗਦਾ ਉੱਥੇ ਕੋਈ ਇੰਪੈਕਟ ਪਿਆ ਇਸ ਚੀਜ਼ ਦਾ?
ਦੇਖੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਲੀਆਂ ਗੱਲਾਂ ਤਾਂ ਬਹੁਤ ਪੁਰਾਣੀਆਂ ਚੱਲ ਰਹੀਆਂ। ਹਰ ਥਾਂ ਤੇ ਪੰਜਾਬੀ ਜ਼ਿੰਮੇਦਾਰ ਨਹੀਂ ਹੁੰਦੇ, ਪੰਜਾਬੀ ਵੀ ਸਾਡੇ ਆਪਣੇ ਭਰਾ ਨੇ, ਭੈਣਾਂ ਨੇ। ਅਸਲ 'ਚ ਕੀ ਹੋਇਆ ਕਿ ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਵੀ ਜਿੱਥੇ ਦਾਅ ਵੱਜਦਾ ਨਾ, ਉਹ ਪੰਜਾਬੀਆਂ ਨੂੰ ਅੱਗੇ ਕਰ ਦਿੰਦੇ, ਜਿੱਥੇ ਚੜ੍ਹਦੀ ਕਲਾ ਦੀ ਗੱਲ ਹੋਵੇ ਉੱਥੇ ਓਹਲੇ ਕਰ ਦਿੰਦੇ ਆ, ਜਿੱਥੇ ਹਾਈਲਾਈਟ ਕਰਨਾ ਹੋਵੇ ਉੱਥੇ ਗਲਤ ਥਾਂ ਤੇ ਗਲਤ ਠਹਿਰਾਉਣਾ ਹੋਵੇ ਉੱਥੇ ਪੰਜਾਬੀਆਂ ਨੂੰ ਅੱਗੇ ਕਰ ਦਿੰਦੇ।
ਲੇਕਿਨ ਮੈਂ ਇੱਕ ਇੰਟਰਵਿਊ ਹੋਰ ਵੀ ਸੁਣ ਰਿਹਾ ਸੀਗਾ, ਲੋਕ ਕਹਿੰਦੇ ਕਿ ਅਸੀਂ ਕੈਨੇਡਾ ਦੇ ਵਿੱਚ ਆਪਣੇ ਆਪ ਨੂੰ ਸੇਫ ਨਹੀਂ ਕਰਦੇ ਪਏ, ਅਸੀਂ ਸਿੰਗਾਪੁਰ, ਥਾਈਲੈਂਡ ਵਾਲੀ ਸਾਈਡ ਤੇ ਜਾਣਾ ਸ਼ੁਰੂ ਕਰਤਾ, ਲੋਕਾਂ ਨੇ ਕਹਿਤਾ ਅਸੀਂ ਸਪੇਨ ਜਾਣਾ ਸ਼ੁਰੂ ਕਰਤਾ, ਅਲੱਗ-ਅਲੱਗ ਜਗ੍ਹਾ ਤੇ ਜਾਣਾ ਸ਼ੁਰੂ ਕਰਤਾ। ਕੀ ਇਸ ਤਰ੍ਹਾਂ ਦੇ ਵੀ ਮਾਹੌਲ ਹੈ, ਲੋਕ ਵੇਚ ਰਹੇ ਨੇ ਆਪਣੀ ਪ੍ਰਾਪਰਟੀਆਂ, ਉੱਥੇ ਜਾ ਰਹੇ ਨੇ, ਮੂਵ ਆਊਟ ਕਰ ਰਹੇ ਨੇ?
ਉਹਦਾ ਕਾਰਨ ਹੈ ਜੀ, ਦੇਖੋ, ਪਿਛਲੇ 3-4 ਮਹੀਨਿਆਂ 'ਚ ਜਦੋਂ ਦਾ ਕੈਨੇਡਾ 'ਚ ਰੂਲਸ ਚੇਂਜ ਹੋ ਰਹੇ ਜਾਂ ਜਦੋਂ ਦੇ ਆਪਣੇ ਟਰੰਪ ਸਾਹਿਬ ਜੀ ਆਏ ਨੇ, ਉਦੋਂ ਦਾ ਕੀ ਹੋਇਆ ਕਿ ਜਦੋਂ ਰੋਜ਼-ਰੋਜ਼ ਜਦੋਂ ਇਹ ਆਵਾਜ਼ ਸੁਣਨ ਨੂੰ ਮਿਲੂਗੀ ਵੀ ਅਸੀਂ ਤੁਹਾਨੂੰ ਮਰਜ ਕਰ ਲੈਣਾ, ਅਸੀਂ ਤੁਹਾਨੂੰ 51ਵੀਂ ਸਟੇਟ ਬਣਾ ਲੈਣਾ, ਤਾਂ ਹੁਣ ਮੇਰੇ ਵਰਗਾ ਵੀ ਕਹੇਗਾ, ਯਾਰ ਘਰ ਲਈਏ ਕਿ ਨਾ ਲਈਏ, ਇੱਥੇ ਕੀ ਕਰੀਏ? ਜਾਂ ਕੋਈ ਬਿਜ਼ਨਸ ਕਿਸੇ ਬੰਦੇ ਨੇ ਖੋਲ੍ਹਣਾ, ਉਹ ਸੋਚੇਗਾ ਯਾਰ ਖੋਲੀਏ ਕਿ ਨਾ ਖੋਲੀਏ, ਕਿਉਂਕਿ ਮੋਸਟ ਆਫ ਮੇਰੇ ਜਿਹੜੇ ਫਰੈਂਡ ਹੈਗੇ, ਉਹਨਾਂ ਨੇ ਪ੍ਰਾਪਰਟੀ ਲਈ ਸੀ, ਉਹ ਡਾਊਨ ਹੋ ਗਈਆਂ, ਕਿਉਂਕਿ ਜਦੋਂ ਵੀ ਕੋਈ ਕੰਟਰੀ ਡਾਵਾਂਡੋਲ ਹੁੰਦੀ ਹੈ, ਉਧਰੋਂ ਪਿੱਛੇ ਟਰੂਡੋ ਸਾਹਿਬ ਜਦੋਂ ਸੀਗੇ, ਉਹਨਾਂ ਦਾ ਵੀ ਲੰਮਾ ਟਾਈਮ ਕੋਈ ਤਕਰਾਰ ਚੱਲਦਾ ਰਿਹਾ ਹਨਾ, ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਹੁਣ ਜਿਹੜੇ ਨਵੀਂ ਸਰਕਾਰ ਆਈ ਹੈ, ਉਹ ਵੀ ਵਧੀਆ ਕੰਮ ਕਰ ਰਹੀ ਹੈ, ਪਰ ਜਦੋਂ ਉੱਤੋਂ ਹੁਣ ਟਰੰਪ ਸਾਹਿਬ ਪ੍ਰੈਸ਼ਰ ਬਣਾ ਰਹੇ ਹੈ ਵੀ ਅਸੀਂ ਇਹਨਾਂ ਨੂੰ ਵਿੱਚ ਮਰਜ ਕਰ ਲੈਣਾ, ਤਾਂ ਉਸ ਦੌਰਾਨ ਜਿਹੜੇ ਹੈਗੇ, ਜਿਹੜੇ ਸਿਟੀਜ਼ਨ ਲੋਕ ਹੈ, ਇਨਵੈਸਟਰ ਹੈਗੇ, ਉਹ ਬੜੇ ਸਹਿਮੇ ਪਏ ਵੀ ਅਸੀਂ ਹੁਣ ਇਨਵੈਸਟ ਕਰੀਏ ਕਿ ਨਾ ਕਰੀਏ, ਸਾਡਾ ਫਿਊਚਰ ਕੀ ਹੋਊਗਾ।
ਤੁਹਾਨੂੰ ਲੱਗਦਾ ਫਿਊਚਰ ਹੈ ਹੁਣ ਕੈਨੇਡਾ ਦੇ ਵਿੱਚ?
ਦੇਖੋ, ਜਿਹੜੇ ਸਕਿਲਡ ਲੋਕ ਹੈਗੇ ਆ, ਅੱਜ ਵੀ ਟਰਾਈ ਕਰਨ, ਮੈਂ ਕਿਸੇ ਨੂੰ ਮਿਸਗਾਈਡ ਨਹੀਂ ਕਰ ਰਿਹਾ, ਪਰ ਬਿਨਾਂ ਸਕਿਲਡ ਦੇ ਪਲੀਜ਼ ਰੱਬ ਦਾ ਵਾਸਤਾ ਆਪਣੇ ਬੱਚਿਆਂ ਨੂੰ ਨਾ ਭੇਜੋ।
ਲੇਕਿਨ ਜੇਕਰ ਉਹ ਕੋਈ, ਕਿਉਂਕਿ ਸਾਡੇ ਜਿੰਨੇ ਵੀ ਨੌਜਵਾਨ, ਜਿਸ ਤਰ੍ਹਾਂ ਅਸੀਂ ਸ਼ੁਰੂਆਤ 'ਚ ਹੀ ਕਿਹਾ ਕਿ 10ਵੀਂ ਪਲੱਸ 2 ਕੀਤੀ, ਉਸ ਤੋਂ ਬਾਅਦ ਕਹਿੰਦੇ ਉਹਨਾਂ ਨੂੰ ਨਜ਼ਰ ਇੱਕ ਜਹਾਜ਼ ਹੀ ਹੁੰਦਾ ਕਿ ਜਹਾਜ਼ ਤੇ ਬੈਠੇ ਤੇ ਕੈਨੇਡਾ ਪਹੁੰਚ ਜਾਣਾ ਜਾਂ ਅਮਰੀਕਾ ਪਹੁੰਚ ਜਾਣਾ। ਫਿਰ ਉਹਨਾਂ ਦੇ ਸੁਪਨੇ ਕਿਸ ਤਰ੍ਹਾਂ ਪੂਰੇ ਹੋ ਸਕਦੇ? ਉਹ ਕਹਿੰਦੇ ਕਿ ਅਸੀਂ ਤੇ ਇੱਥੇ ਕਰ ਹੀ ਨਹੀਂ ਸਕਦੇ, ਉੱਥੇ ਜਾ ਕੇ ਪੁਆਇੰਟ ਟਾਇਲਟ ਸਾਫ਼ ਕਰਦੇ, ਹੁਣ ਕਹਿੰਦੇ ਇੱਥੇ ਤੇ ਅਸੀਂ ਨੱਕਾ ਵੀ ਦੂਰਾ ਨਹੀਂ ਕਰ ਸਕਦੇ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਵੀ ਸੋਚਣੀਆਂ ਪੈਣਗੀਆਂ? ਹਾਲਾਂਕਿ ਮੈਂ ਸਰਸ ਇੱਥੇ ਮੇਲਾ ਸ਼ੁਰੂ ਹੋਇਆ ਸੀਗਾ, ਮੈਂ ਉੱਥੇ ਵੇਖਿਆ, ਉੱਥੇ ਲਿਖਿਆ ਸੀਗਾ ਉਹਨਾਂ ਡੋਨਲਡ ਟਰੰਪ ਨੂੰ ਇੱਕ ਮੈਸੇਜ ਦਿੱਤਾ ਕਿ ਪੰਜਾਬੀ ਹੁਣ ਇੱਥੇ ਤੁਹਾਡੇ ਕੋਲ ਨਹੀਂ ਆਉਂਦੇ, ਅਸੀਂ ਆਪਣਾ ਪੰਜਾਬ ਸਾਂਭਾਂਗੇ। ਕੀ ਲੱਗਦਾ ਇਹ ਵੀ ਵਧੀਆ ਮੈਸੇਜ ਹੈ? ਦੋ ਕੁਐਸਚਨ ਨੇ ਮੇਰੇ ਵਿੱਚ।
ਇੱਕ ਬਹੁਤ ਵਧੀਆ ਮੈਸੇਜ ਹੈ ਕਿ ਆਪਣੇ ਪੰਜਾਬੀ ਪੰਜਾਬ 'ਚ ਵੀ ਰਹਿਣ, ਸਕਿਲਡ ਲੋਕ ਰਹਿਣ, ਠੀਕ ਹੈ। ਅਸੀਂ ਗਏ, ਸਾਡੀਆਂ ਆਪਣੀਆਂ ਸੌ ਮਜਬੂਰੀਆਂ, ਸਾਰੀ ਦੁਨੀਆ ਜਾਣਦੀ ਹੈ ਨਾ, ਆਪਣੀ ਆਪਣੀਆਂ ਮਜਬੂਰੀਆਂ ਹੁੰਦੀਆਂ, ਆਪਣੀ ਆਪਣੀ ਲਾਈਫ ਹੈ। ਮੇਰਾ ਜੋ ਸਕਿੱਲ ਸੀਗਾ, ਉਹ ਮੈਂ ਉੱਥੇ ਜਾ ਕੇ ਵਧੀਆ ਡਿਵੈਲਪ ਕਰ ਪਾਇਆ ਹੈ ਨਾ, ਜਾਂ ਜੋ ਮੈਨੂੰ ਲੱਗਦਾ ਸੀਗਾ। ਪਰ ਦੇਖਿਆ ਜਾਵੇ, ਜੇ ਗੱਲ ਕਰੀਏ ਹੁਣ ਪੰਜਾਬੀਆਂ ਨੂੰ, ਮੈਸੇਜ ਇਹੀ ਹੈ, ਜੇ ਤੁਹਾਡੇ ਕੋਲ ਚੰਗੀ ਸਕਿੱਲ, ਜੇ ਲੈਂਗੁਏਜ ਸਕਿੱਲ ਹੈਗਾ ਤੁਹਾਡੇ ਕੋਲ, ਚੰਗਾ ਸਕਿੱਲ ਹੋਰ ਹਨਾ, ਹੱਥਾਂ ਦਾ ਕੋਈ ਹੁਨਰ ਹੈਗਾ ਤੁਹਾਡੇ ਕੋਲ। ਕਈ ਲੋਕ ਹੁਣ ਬੱਚੇ ਦੁਬਈ ਟਰਾਲਾ ਚਲਾ ਕੇ ਆਏ ਆ, ਡਰਾਈਵਿੰਗ ਸਕਿੱਲ ਹੈਗਾ, ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ। ਕਿਸੇ ਕੋਲ ਐਗਰੀਕਲਚਰ ਦਾ ਚੰਗਾ ਸਕਿੱਲ ਹੈਗਾ, ਇਹ ਨਹੀਂ ਵੀ ਪੱਠੇ ਵੱਢਦੇ ਰਹੇ ਆ, ਇਹ ਕੋਈ ਸਕਿੱਲ ਨਹੀਂਗਾ, ਚੰਗਾ ਸਕਿੱਲ ਹੈਗਾ, ਤੁਸੀਂ ਅਪਲਾਈ ਕਰੋ, ਤੁਸੀਂ ਆਪਣੇ ਬੱਚੇ ਨੂੰ ਭੇਜੋ। ਪਰ ਪਲੀਜ਼ ਰੱਬ ਦਾ ਵਾਸਤਾ, ਮਾਪਿਆਂ ਨੂੰ ਵੀ ਮੈਂ ਇੱਕ ਮੈਸੇਜ ਦਊਂਗਾ ਕਿ ਕਈ ਵਾਰੀ ਭਾਵੁਕ ਹੋ ਕੇ ਕਹਿੰਦੇ ਵੀ ਜੇ ਤੇਰੇ ਚਾਚੇ ਦਾ ਮੁੰਡਾ ਵੀ ਚਲਾ ਗਿਆ, ਤਾਏ ਦਾ ਵੀ ਚਲਾ ਗਿਆ, ਤੇਰੀ ਭੂਆ ਦੀ ਕੁੜੀ ਵੀ ਚਲੀ ਗਈ, ਹੁਣ ਤੈਨੂੰ ਵੀ ਚੱਲ 30 40 ਲੱਖ ਲਾ ਕੇ ਭੇਜ ਹੀ ਦਈਏ। ਉਸ ਚੀਜ਼ ਤੋਂ ਥੋੜਾ ਪਰਹੇਜ਼ ਇਸ ਕਰਕੇ ਕਰੋ, ਭੇਜੋ ਜ਼ਰੂਰ ਆਪਣੇ ਬੱਚੇ ਨੂੰ, ਪਰ ਪਹਿਲਾਂ ਇਹ ਜਾਂਚ ਪੜਤਾਲ ਕਰੋ ਕਿ ਸਾਡਾ ਬੱਚਾ ਇੰਨਾ ਕਾਬਿਲ ਹੈਗਾ। ਕਈ ਵਾਰੀ ਬੱਚੇ ਅਸੀਂ ਇਹੋ ਜਿਹੇ ਦੇਖਦੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਗੱਲ ਵੀ ਨਹੀਂ ਕਰਨੀ ਆ ਰਹੀ ਹੁੰਦੀ, ਠੀਕ ਹੈ ਨਾ। ਹੁਣ ਇੱਕ ਬੜੀ ਵੱਡੀ ਸਮੱਸਿਆ ਹੈ ਜੋਬ ਨਾ ਹੋਣ ਦੀ, ਮੈਂ ਤੁਹਾਨੂੰ ਦੱਸ ਦਿੰਦਾ। ਮੈਨੂੰ ਬੜੇ ਸਾਰੇ ਬੱਚੇ ਕਹਿੰਦੇ, ਸਰ ਆਪ ਮੇਰਾ ਨੰਬਰ ਲੈ ਲਓ ਜਾਂ ਮੈਨੂੰ ਨੰਬਰ ਦੇ ਦਿਓ, ਸਾਨੂੰ ਜੋਬ ਲਵਾ ਦਿਓ। ਮੈਂ ਗੱਲ ਕਰਾਉਣਾ, ਹਾਂਜੀ ਬੱਚੇ ਜੋਬ ਹੈਗੀ ਕਿਤੇ, ਕਰ ਲੋਗੇ? ਕਹਿੰਦਾ ਜੀ ਮੈਂ ਸੋਮਵਾਰ ਮੇਰੀ ਕਲਾਸ ਹੁੰਦੀ ਹੈ, ਇੱਕ ਬੁੱਧਵਾਰ ਹੁੰਦੀ ਹੈ ਤੇ ਇੱਕ ਸ਼ੁੱਕਰਵਾਰ ਹੁੰਦੀ ਹੈ, ਬਾਕੀ ਦਿਨ ਮੈਂ ਫ੍ਰੀ ਹਾਂ। ਹੁਣ ਵੀਕ ਦੇ ਵਿੱਚ 5 ਡੇ ਉੱਥੇ, 3 ਦਿਨ ਉਹ ਅਬਸੈਂਟ ਹੈਗਾ, ਕਹਿੰਦਾ ਮੈਂ 3 ਦਿਨ ਮੇਰੀਆਂ ਕਲਾਸਾਂ ਤੇ 2 ਦਿਨਾਂ ਲਈ ਕੌਣ ਰੱਖੂਗਾ?
3 ਦਿਨ ਛੁੱਟੀ, ਤੇ 2 ਦਿਨ ਫਿਰ ਸੈਟਰਡੇ ਸੰਡੇ ਵੈਸੇ ਹੀ ਉੱਥੇ।
ਸਪੋਜ਼ ਟੂ ਬੀ ਤੁਸੀਂ ਇੱਥੇ ਆਪਣੇ ਤੇ ਆਫਿਸ ਦੇ ਵਿੱਚ ਰਿਸੈਪਸ਼ਨ ਤੇ ਕੋਈ ਬੱਚਾ ਚਾਹੀਦਾ ਤੇ ਤੁਸੀਂ ਸੱਤੇ ਤੇ ਨਹੀਂ ਮੰਗੋਗੇ ਨਾ, ਈਵਨ ਜ਼ਿਆਦਾ ਨਹੀਂ ਤਾਂ 5 ਡੇ ਤਾਂ ਤੁਹਾਡੇ ਅਵੇਲੇਬਲ ਹੋਣਗੇ।
5 to 6 days ਚਾਹੀਦੇ ਆ, 8 ਆਵਰ।
ਹਾਂ, ਉਹ ਕਹਿੰਦਾ ਫਿਰ ਜੇ 2 ਦਿਨ ਵੀ ਹੁੰਦੇ, ਉਹ ਚ ਵੀ ਕਹੂਗਾ ਮੇਰੀ ਸਵੇਰੇ ਕਲਾਸ ਹੁੰਦੀ ਹੈ, ਮੈਂ ਦੁਪਹਿਰ ਤੋਂ ਬਾਅਦ ਫ੍ਰੀ ਹਾਂ। ਇਹ ਵੀ ਬਹੁਤ ਵੱਡਾ ਰੀਜਨ ਹੈ ਕੈਨੇਡਾ ਦੇ ਵਿੱਚ ਜੋਬ ਨਾ ਮਿਲਣਾ। ਜਿਹੜੇ ਸਟੱਡੀ ਦੇ ਦੌਰਾਨ ਲੋਕਾਂ ਨੂੰ ਜੋਬ ਨਹੀਂ ਮਿਲਦੀ ਨਾ, ਮੇਜਰ ਇਹ ਰੀਜਨ ਹੈ। ਲੋਕਾਂ ਕੋਲ ਟਾਈਮ ਤਾਂ ਹੈ ਨਹੀਂ ਬੱਚਿਆਂ ਕੋਲ। ਉਹ ਵਿਚਾਰੇ ਕਹਿੰਦੇ ਫੀਸਾਂ ਕੱਢ ਲਈਏ, ਉਹ ਵੀ ਆਪਣੀ ਜਗ੍ਹਾ ਸਹੀ ਹੈ, ਪਰ ਫੀਸਾਂ ਕਾਹਦੇ ਨਾਲ ਕੱਢਣਗੇ? ਜਿਹੜੇ ਬੰਦੇ ਨੇ ਵਰਕਰ ਰੱਖਣਾ। ਮੈਂ ਬੜੇ ਲੋਕਾਂ ਲਈ ਟਰਾਈ ਕੀਤੀ, ਕੁਝ ਨੂੰ ਜੋਬ ਮਿਲ ਵੀ ਗਈ, ਪਰ ਬੜੇ ਲੋਕਾਂ ਨੂੰ ਨਹੀਂ ਮਿਲ ਸਕਦੀ। ਉਹ ਕਹਿੰਦੇ ਵੀ ਸਾਨੂੰ ਤਾਂ ਬੰਦਾ 7 ਦਿਨ 5 ਦਿਨ ਚਾਹੀਦਾ, ਤੇ ਤੁਹਾਡਾ ਬੱਚਾ ਕਹਿ ਰਿਹਾ ਮੈਂ ਸੋਮ ਮੰਗਲਵਾਰ ਸ਼ੁੱਕਰਵਾਰ ਨਹੀਂ ਫਰੀ, ਤੇ 2 ਦਿਨ ਲਈ ਕਿਹਨੂੰ ਰੱਖੀਏ?
ਕਹਿਣ ਦਾ ਮਤਲਬ ਕਿ ਜੇਕਰ ਕੋਈ ਕੰਮ ਕਰਨਾ ਚਾਹੁੰਦਾ ਤਾਂ ਉਹਨੂੰ ਕੰਮ ਮਿਲ ਸਕਦਾ, ਲੇਕਿਨ ਸਕਿੱਲਸ ਦੀ ਬਹੁਤ ਜ਼ਰੂਰਤ ਹੈ ਉੱਥੇ।
ਸਕਿੱਲ ਦੀ ਜ਼ਰੂਰਤ ਹੈਗੀ ਹੈ।
ਲੇਕਿਨ ਲਾਸਟ ਮੇਰਾ ਤੁਹਾਨੂੰ ਸਵਾਲ ਹੈ ਕਿ ਜੇਕਰ ਨੌਜਵਾਨ ਜਿਹੜੇ ਨੇ ਉਹ ਉਹਨਾਂ ਨੂੰ ਇੱਥੇ ਸੁਨਹਿਰਾ ਭਵਿੱਖ ਨਜ਼ਰ ਨਹੀਂ ਆਏਗਾ, ਅਮਰੀਕਾ 'ਚ ਨਹੀਂ ਆਏਗਾ, ਤੁਹਾਨੂੰ ਲੱਗਦਾ ਫਿਰ ਕਿ ਪੰਜਾਬ ਹੀ ਉਹਨਾਂ ਵਾਸਤੇ ਬੈਸਟ ਹੈ?
ਪੰਜਾਬ ਬੈਸਟ ਹੈ, ਤੇ ਮੈਂ ਇੱਥੋਂ ਦੇ ਜਿਹੜੇ ਪੋਲੀਟੀਕਲ ਅਦਾਰੇ ਹੈਗੇ ਉਹਨਾਂ ਨੂੰ ਅੱਗੇ ਚਰਨਾਂ 'ਚ ਬੇਨਤੀ ਕਰੂੰਗਾ ਵੀ ਪੰਜਾਬ ਇੱਕ ਸਾਡਾ ਸੋਨੇ ਦੀ ਚਿੜੀ ਸੀਗਾ ਤੇ ਹੈਗਾ ਤੇ ਰਹੇਗਾ।
ਨਵੀਂ ਸਰਕਾਰ ਜਿਹੜੀ ਬਣੀ ਪੰਜਾਬ 'ਚ, ਉਹ ਕਹਿੰਦੀ ਸੀ ਸੋਨੇ ਚਿੜੀ ਦੁਬਾਰਾ ਬਣਿਆ ਹੀ ਸਾਨੂੰ।
ਹਾਂ, ਪਰ ਅਜੇ ਇੰਨੀ ਲੈਵਲ ਤੇ ਨਜ਼ਰ ਨਹੀਂ ਆ ਰਹੀ। ਦਾਅਵਾ ਕਰਨ ਨੂੰ ਗੱਲ ਵੱਖਰੀ ਹੈ। ਉਹ ਸੋਨੇ ਦੀ ਚਿੜੀ ਕਿਤੇ ਕਿਤੇ ਉਹਦਾ ਜਿਹੜੀ ਪਾਲਸ਼ ਝੜਦੀ ਨਜ਼ਰ ਆਉਂਦੀ ਜਦੋਂ ਅਸੀਂ ਦੇਖਦੇ ਹਾਂ ਵੀ ਨਸ਼ਿਆਂ ਨਾਲ ਡਿੱਗੇ ਪਏ ਲੋਕ ਅਜੇ ਵੀ।
ਨਹੀਂ, ਉਹ ਕਹਿੰਦੇ ਸੀ ਯੁੱਧ ਨਸ਼ੇ ਵਿਰੁੱਧ ਸ਼ੁਰੂ ਕਰਤਾ ਹੈ, ਬਹੁਤ ਸਾਰੇ ਘੱਟ ਆ ਰਹੇ ਸੀ ਹੁਣ।
ਦੇਖੋ, ਇੱਕ ਸੱਪ ਲੰਘ ਜੇ ਉਹਦੀ ਲੀਹ ਨੂੰ ਕੁੱਟੀਏ ਤਾਂ ਮੈਂ ਉਹਨੂੰ ਚੰਗਾ ਕਦਮ ਨਹੀਂ ਕਹਿੰਦਾ। ਸੱਪ ਨੂੰ ਵੀ ਦੇਖੋ, ਸੱਪ ਦਾ ਕੀ ਕਰਨਾ, ਜਾਂ ਉਹਨੂੰ ਪਿੰਜਰੇ 'ਚ ਪਾ ਕੇ ਰੱਖੋ ਤੇ ਜਾਂ ਫਿਰ ਉਹਦਾ ਕੋਈ ਹੱਲ ਕੱਢੋ। ਠੀਕ ਹੈ, ਦੇਖੋ ਚੰਗੇ ਉਪਰਾਲੇ ਹੋ ਰਹੇ ਹੋਣਗੇ, ਬੜੇ ਸਾਰੇ ਲੋਕ ਨਵੀਆਂ ਸਰਕਾਰਾਂ ਤੋਂ ਸੰਤੁਸ਼ਟ ਹੈ। ਅਸੀਂ ਤਾਂ ਸਾਰੀਆਂ ਸਰਕਾਰਾਂ ਵੇਖੀਆਂ ਹੀ, ਇੱਥੇ ਰਹਿੰਦੇ ਰਹੇ ਹਾਂ, ਪਰ ਅਸਲ ਦੇ ਵਿੱਚ ਨੱਥ ਤਾਂ ਪਾਈ ਜਾਊਗੀ ਜਦੋਂ ਸਾਨੂੰ ਕਿਤੇ ਵੀ ਨਾ ਲੱਭੇ ਵੀ ਕੋਈ ਨਸ਼ੇ ਵਾਲਾ ਬੰਦਾ ਨਹੀਂ ਲੱਭਿਆ। ਅਜੇ ਵੀ ਸ਼ਹਿਰ ਦਾ ਇੱਕ ਰਾਊਂਡ ਲਾਇਓ ਤੁਸੀਂ 10 ਕਿਲੋਮੀਟਰ ਦਾ, 8-10 ਤੁਹਾਨੂੰ ਨਸ਼ੇੜੀ ਡਿੱਗੇ ਪਏ ਮਿਲ ਜਾਣਗੇ।
ਲੇਕਿਨ ਭਗਵੰਤ ਮਾਨ ਦੀ ਸਰਕਾਰ ਬਣਾਉਣ 'ਚ NRIs ਦਾ ਬੜਾ ਵੱਡਾ ਹੱਥ ਸੀਗਾ। ਹੁਣ NRI ਖੁਸ਼ ਨੇ ਭਗਵੰਤ ਮਾਨ ਤੋਂ?
ਇਹ ਤਾਂ ਜੀ 50-50 ਹੈ। ਅਜੇ ਜਿਹੜੀਆਂ ਪੁਰਾਣੀਆਂ ਸਰਕਾਰਾਂ ਜਿਨ੍ਹਾਂ ਤੋਂ ਲੋਕ ਨਹੀਂ ਵੀ ਖੁਸ਼ ਸੀ, ਅਜੇ ਵੀ ਉਹਨਾਂ ਦੇ ਫੈਨ ਬੈਠੇ ਦੁਨੀਆ 'ਚ। ਤੇ ਅਸੀਂ ਕਹਿੰਦੇ ਰੱਬ ਰਾਖਾ, ਚਲੋ ਸਾਰੇ ਖੁਸ਼ ਰਹਿਣ, ਪਰ ਮੈਂ ਕਹਿੰਦਾ ਵੀ ਇੱਥੋਂ ਦੀਆਂ ਸਰਕਾਰਾਂ ਚਾਹਣ ਤਾਂ ਜਿਹੜਾ ਪੰਜਾਬ ਦਾ ਹੁਨਰ ਹੈ, ਪੰਜਾਬ 'ਚ ਰਹਿ ਕੇ ਵੀ ਵਧੀਆ ਕੰਮ ਕਰ ਸਕਦਾ। ਪੰਜਾਬ ਤੋਂ ਬਾਹਰ ਰਹਿ ਕੇ ਵੀ ਜਾ ਕੇ ਕਰੇਗਾ ਤਾਂ ਵੀ ਨਾਮ ਤਾਂ ਪੰਜਾਬ ਦਾ ਸਾਡੇ ਦਾ ਰੋਸ਼ਨ ਹੋਣਾ ਨਾ। ਪਰ ਉਹਨਾਂ ਨੂੰ ਕੁਝ ਚੰਗੀ ਸਹੂਲਤ ਦਿੱਤੀ ਜਾਵੇ ਤਾਂ ਕਿ ਇੱਥੇ ਰਹਿ ਕੇ ਵੀ ਆਪਣੇ ਸ਼ਹਿਰ ਦਾ, ਪੰਜਾਬ ਦਾ, ਦੇਸ਼ ਦਾ ਨਾਮ, ਕੌਮ ਦਾ ਰੋਸ਼ਨ ਕਰਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ, ਇੰਨਾ ਸਮਾਂ ਸਾਨੂੰ ਤੁਸੀਂ ਦਿੱਤਾ। ਸੋ ਇਹ ਇੱਕ ਖਾਸ ਪੇਸ਼ਕਸ਼ ਸੀ ਜਿਸ ਵਿੱਚ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ, ਜੋ ਕਿ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਨੇ, ਤੇ ਬਹੁਤ ਸਾਰੇ ਉਹਨਾਂ ਵੱਲੋਂ ਖੱਟੀਆਂ ਮਿੱਠੀਆਂ ਯਾਦਾਂ ਜਿਹੜੀਆਂ ਨੇ ਉਹ ਜ਼ਰੂਰ ਦੱਸੀਆਂ ਗਈਆਂ। ਹਾਲਾਂਕਿ ਇਹਨਾਂ ਵੱਲੋਂ ਇੱਕ ਚਿੰਤਾ ਵੀ ਜਤਾਈ ਗਈ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਵਿਦੇਸ਼ ਦੀ ਧਰਤੀ ਤੇ ਬਾਹਰ ਸੌਣ ਲਈ ਮਜਬੂਰ ਨੇ। ਕਾਰਨ ਇਹ ਹੈ ਕਿ ਉਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਸਕਿੱਲ ਜਿਹੜਾ ਉਹ ਨਜ਼ਰ ਨਹੀਂ ਆਉਂਦਾ। ਜੇਕਰ ਉਹਨਾਂ ਦਾ ਕਹਿਣਾ ਕਿ ਜੇਕਰ ਕਿਸੇ ਵਿਅਕਤੀ ਨੇ ਵੀ, ਕਿਸੇ ਬੱਚੇ ਨੇ ਵੀ ਉੱਥੇ ਬਾਹਰ ਆਉਣਾ ਤਾਂ ਉਹਨੂੰ ਸਭ ਤੋਂ ਪਹਿਲਾਂ ਆਪਣੇ ਸਕਿੱਲ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਜੋ ਕਿ ਉਹ ਇੱਕ ਵਧੀਆ ਭਵਿੱਖ ਜਿਹੜਾ ਆਪਣੇ ਮਾਪੇ ਦਾ ਸੁਨਹਿਰਾ ਭਵਿੱਖ ਜਿਹੜਾ ਵੇਖਣ ਦੀ ਕੋਸ਼ਿਸ਼ ਕਰਦਾ, ਉਸ ਨੂੰ ਪੂਰਾ ਕੀਤਾ ਜਾ ਸਕੇ। ਇਸੇ ਤਰ੍ਹਾਂ ਦੀ ਹੋਰ ਖਾਸ ਪੇਸ਼ਕਸ਼ ਲੈ ਕੇ ਤੁਹਾਡੇ ਲਈ ਜ਼ਰੂਰ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ।